ਚੱਤੋ ਪੈਰ ਲੋਕਾਂ ਦੀ ਜਿਹੜੀ ਉਹਨਾਂ ਨੂੰ ਭੂਰਾ ਭੂਰਾ ਸੀਆਈਡੀ ਹੁੰਦੀ ਹੈ ਵੀ ਇੱਥੇ ਰੋਸ ਪ੍ਰਦਰਸ਼ਨ ਹੋਣਾ, ਇੱਥੇ ਧਰਨਾ ਹੋਣਾ, ਪਰ ਉਹਨਾਂ ਦੀ ਨੱਕ ਥੱਲੇ ਜਿਹੜਾ ਹੈਗਾ ਇੱਕ ਬਹੁਤ ਵੱਡਾ ਸਕੈਂਡ ਚੱਲ ਰਿਹਾ ਹੈਗਾ, ਉਹਦਾ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ।
ਇਸ ਦੇ ਤਹਿਤ ਇਹ ਬੇਖੌਫ ਹੋ ਕੇ ਏਡੇ ਵੱਡੇ ਪੱਧਰ ਤੇ ਇਹਨਾਂ ਨੇ ਦਰਜਨਾਂ ਜਿਹੜੇ ਵਿਦਿਆਰਥੀਆਂ ਦੇ ਨਾਲ ਇਹ ਉਹਨਾਂ ਦੇ ਭਵਿੱਖ ਨਾਲ ਖਿਲਵਾੜ ਕੀਤਾ ਹੈਗਾ ਤੇ ਲਗਾਤਾਰ ਇਹ ਕਰ ਰਹੇ ਹੈਗੇ।
ਉਹ ਕਹਿੰਦੇ ਜੀ ਵੀ ਤੁਹਾਡਾ ਕਾਲਜ ਨੂੰ ਮਾਨਤਾ ਨਹੀਂ ਪ੍ਰਾਪਤ ਸੀ ਤੇ ਫਿਰ ਵੀ ਐਡਮਿਸ਼ਨ।
ਬ੍ਰਦਰ, ਐਡਮਿਸ਼ਨ ਇਹਨਾਂ ਦੀ ਹਾਈ ਕੋਰਟ ਦੇ ਆਰਡਰ ਤੇ ਹੋਈ ਹੈ। ਕਾਲਜ ਐਡਮਿਸ਼ਨ ਕਰ ਹੀ ਨਹੀਂ ਸਕਦਾ। ਇਹਨਾਂ ਨੂੰ ਕਹੋ ਆਪਦੀ ਐਡਮਿਸ਼ਨ ਲੈਟਰ ਦਿਓ।
ਕਿਸੇ ਸੰਸਦੀ ਜਿਹੜਾ ਹੈਗਾ ਹਲਕੇ ਦੇ ਵਿੱਚ ਕੋਈ ਐਮਐਲਏ ਹੈਗਾ, ਐਮਐਲਏ ਦਾ ਕਹਿੰਦਾ ਅਸੀਂ ਮਾਮਲੇ ਹੱਲ ਕਰਾਉਣੇ ਆ। ਉਹ ਤਾਂ ਇਦਾਂ ਪੇਸ਼ ਕਰ ਰਹੇ ਹੈਗੇ ਵੀ ਐਮਐਲਏ ਤਾਂ ਸਾਡੀ ਮੁੱਠੀ ਦੇ ਵਿੱਚ ਹੈਗੇ ਆ। ਤੇ
ਜਿੱਥੇ ਨਵੀਂ ਸਿੱਖਿਆ ਨੀਤੀ ਨੇ ਆ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਵਿਦਿਆਰਥੀ ਵਰਗ, ਉਹ ਉਸ ਵਿਦਿਆਰਥੀ ਵਰਗ ਨੂੰ ਆ ਜਿਹੜਾ ਚੱਕਰਾਂ ਦੇ ਵਿੱਚ ਪਾਇਆ ਹੋਇਆ, ਉੱਥੇ ਕੁਛ ਕੁ ਕਾਲਜ ਆ ਜਿਹੜੇ ਜਿਨ੍ਹਾਂ ਦੀ ਭਾਵੇਂ ਮਾਨਤਾ ਹੈ ਨਹੀਂ ਗੀ, ਪਰ ਫਿਰ ਵੀ ਉਹਨਾਂ ਨੇ ਵਿਦਿਆਰਥੀਆਂ ਨੂੰ ਜਿਹੜਾ ਉਹ ਇੱਕ ਤਰ੍ਹਾਂ ਦਾ ਮਾਨਸਿਕ ਸੰਤਾਪ ਭੋਗਣ ਵਾਸਤੇ ਮਜਬੂਰ ਕੀਤਾ ਹੋਇਆ। ਤੇ ਅਜਿਹਾ ਹੀ ਮਾਮਲਾ ਜਿਹੜਾ ਉਹ ਪੰਜਾਬ ਸਟੂਡੈਂਟਸ ਯੂਨੀਅਨ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਆ ਜਿਹੜਾ ਉਹ ਲੜਿਆ ਜਾ ਰਿਹਾ ਹੈਗਾ। ਇਸ ਜਥੇਬੰਦੀ ਵੱਲੋਂ ਇਹ ਗੱਲ ਆ ਜਿਹੜੀ ਉਹ ਆਖੀ ਜਾ ਰਹੀ ਹੈਗੀ ਆ ਕਿ ਕੋਈ ਕਾਲਜ ਆ, ਉਸ ਕਾਲਜ ਦੇ ਵਿੱਚ ਵਿਦਿਆਰਥੀਆਂ ਜਿਹੜੀ ਐਡਮਿਸ਼ਨ ਲਈ, ਪਰ ਜਿਸ ਕੋਰਸ ਦੇ ਵਿੱਚ ਉਹ ਐਡਮਿਸ਼ਨ ਲਈ ਗਈ ਹੈਗੀ ਆ, ਉਸ ਕੋਰਸ ਦੀ ਮਾਨਤਾ ਜਿਹੜੀ ਰੱਦ ਆ, ਉਹ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੀ ਰੱਦ ਕੀਤੀ ਗਈ ਹੈਗੀ ਆ। ਪੂਰੇ ਦਾ ਪੂਰਾ ਮਾਮਲਾ ਕੀ ਹੈਗਾ, ਕਿੰਨਾਂ ਨੂੰ ਇਸ ਚੀਜ਼ ਦਾ ਸੰਤਾਪ ਆ ਜਿਹੜਾ ਉਹ ਹੰਢਾਉਣਾ ਪਿਆ ਹੈਗਾ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਸੁਖਚੈਨ ਸਿੰਘ ਜੀ, ਇਸ ਤੋਂ ਇਲਾਵਾ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਸੂਬਾਈ ਆਗੂ ਸੁਖਜੀਤ ਕੌਰ ਤੇ ਨਾਲ ਹੀ ਆ ਜਿਹੜਾ ਉਹ ਪੀੜਤ ਧਿਰ ਤੋਂ ਵੀ ਆ ਜਿਹੜਾ ਵੀਰ ਮੌਜੂਦ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਇਸ ਤੋਂ ਬਾਅਦ ਆ ਜਿਹੜਾ ਆਪਾਂ ਜੋ ਕਾਲਜ ਦਾ ਪ੍ਰਸ਼ਾਸਨ ਹੈਗਾ ਜਾਂ ਜਿਨ੍ਹਾਂ ਦੀ ਦੇਖ ਰੇਖ ਦੇ ਹੇਠ ਉਹ ਕਾਲਜ ਚੱਲ ਰਿਹਾ ਹੈਗਾ, ਉਹਨਾਂ ਤੋਂ ਵੀ ਜਿਹੜਾ ਉਹਨਾਂ ਦਾ ਪੱਖ ਜਾਣਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਤਾਂ ਆਪਾਂ ਜਾਣਦੇ ਹੈਗੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਗੁਰਪ੍ਰਗਟ ਸਿੰਘ ਜੀ।
ਜੀ ਅੱਛਾ ਬਾਈ ਜੀ, ਕੀ ਮਾਮਲਾ ਹੈਗਾ, ਕਿਹੜਾ ਕਾਲਜ ਹੈਗਾ, ਕਿੱਥੇ ਐਡਮਿਸ਼ਨ ਮਿਲੀ ਸੀ, ਕਿਸ ਤਰੀਕੇ ਨਾਲ ਮਿਲੀ ਸੀ, ਤੁਹਾਨੂੰ ਮਿਲੀ ਸੀ ਜਾਂ ਤੁਹਾਡੇ ਬੱਚੇ ਨੂੰ ਮਿਲੀ ਸੀ?
ਸਰ, 2024 ਦੇ ਵਿੱਚ ਸਾਡੀ ਬੇਟੀ ਨੇ ਨੀਟ ਦਾ ਪੇਪਰ ਕਲੀਅਰ ਕੀਤਾ ਸੀਗਾ। ਸਰਕਾਰੀ ਸੀਟ ਨਹੀਂ ਮਿਲੀ ਸੀ ਤੇ ਅਸੀਂ private college homeopathic medical college Abohar admission ਕਰਵਾਤੀ ਸੀਗੀ। 13/9/2024 ਨੂੰ ਅਸੀਂ ਐਡਮਿਸ਼ਨ ਕਰਵਾਤੀ ਸੀਗੀ। 2025 ਜਨਵਰੀ ਦੇ ਵਿੱਚ ਕਲਾਸਾਂ ਚੱਲ ਪਈਆਂ। 4-5 ਮਹੀਨੇ ਮਤਲਬ ਸਾਡਾ ਇਹੀ ਚੱਲਦਾ ਰਿਹਾ ਵੀ ਬੱਚੇ ਨੂੰ ਪੜ੍ਹਾਉਂਦੇ ਨਹੀਂ ਤੁਸੀਂ, ਉਹ ਆਂਹਦੇ ਸਾਡਾ ਸਟਾਫ ਛੁੱਟੀਆਂ 'ਤੇ ਆ। ਅਸੀਂ ਬਾਰ-ਬਾਰ ਉਹਨਾਂ ਕੋਲੇ ਗਏ, ਉਹ ਆਖਦੇ ਨੇ ਤੁਹਾਨੂੰ ਪਤਾ ਹੀ ਨਹੀਂ ਕਾਲਜਾਂ ਦੀ ਪੜ੍ਹਾਈ ਐਂ ਹੁੰਦੀ ਆ, ਸਟਾਫ ਸਾਡਾ ਛੁੱਟੀਆਂ 'ਤੇ ਆ। ਅਸੀਂ ਆਖਿਆ ਵੀ ਸਾਨੂੰ ਔਖਾ ਹੋ ਜੂ ਇੰਨਾ ਤਾਂ ਇਹ ਬੱਚੇ ਨੂੰ ਪੜ੍ਹਾਉਂਦੇ ਨਹੀਂ ਤੁਸੀਂ।
ਅਸੀਂ NCH 'ਚ ਮਤਲਬ ਜਿਹੜਾ ਹਾਈ ਇਹਨਾਂ ਦਾ ਦਿੱਲੀ ਮੇਨ ਆਫਿਸ ਆ ਇਹਨਾਂ ਦਾ, ਉੱਥੇ ਗੱਲ ਕੀਤੀ। ਉਹ ਆਂਦੇ ਵੀ 1.5 ਸਾਲ ਤੋਂ ਪੇਪਰ ਹੋ ਗਏ ਬੱਚੇ ਦੇ ਤੇ ਪਾਸ ਹੋ ਗਏ, ਫੇਰ ਟਰਾਂਸਫਰ ਹੋ ਸਕਦਾ ਬੱਚਾ, ਨਹੀਂ ਹੋ ਸਕਦਾ ਨਹੀਂ ਤਾਂ। ਸਾਡੇ ਵਾਸਤੇ ਸਾਰੇ ਰਾਹ ਬੰਦ ਹੋ ਗਏ। ਬੱਚਾ ਵੀ ਡਿਪਰੈਸ਼ਨ 'ਚ ਹੋ ਗਿਆ, ਅਸੀਂ ਵੀ ਹੋ ਗਏ। ਅਸੀਂ ਬੱਚੇ ਨੂੰ ਉੱਥੋਂ ਲੈ ਆਏ ਵੀ ਪੜ੍ਹਾਈ ਤਾਂ ਹੈ ਨਹੀਂ ਸੀਗੀ, ਆਯੁਰਵੈਦਿਕ ਬੱਚੇ ਸੀ ਜਿਹੜੇ, ਉਹਨਾਂ ਦੇ ਨਾਲ ਪੜ੍ਹਾਉਣ ਲੱਗ ਗਏ ਮਾੜਾ ਮੋਟਾ। ਬੱਚੇ ਹੀ ਦੋ ਰਹਿ ਗਏ ਉਹਨਾਂ ਕੋਲੇ। ਜੂਨ ਦੀਆਂ ਛੁੱਟੀਆਂ ਤੋਂ ਬਾਅਦ ਬੱਚੇ ਉਹਨਾਂ ਦੇ ਸਾਰੇ ਮਤਲਬ ਆਏ ਨਹੀਂ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਮਾਨਤਾ ਹੈ ਨਹੀਂ ਗੀ। ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ। ਚਲੋ ਅਸੀਂ NCH Delhi ਮੇਲ ਪਾਈ ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਸਾਨੂੰ ਉਹ ਮਿਲ ਲਏ, ਸਾਡੇ ਨਾਲ ਵਧੀਆ ਉਹਨਾਂ ਨੇ ਗੱਲਬਾਤ ਕੀਤੀ। ਸਾਨੂੰ ਉੱਥੋਂ ਜਾ ਕੇ ਪਤਾ ਲੱਗਿਆ ਵੀ ਇਹਨਾਂ ਕੋਲੇ ਮਾਨਤਾ ਹੈ ਨਹੀਂ ਗੀ। NCH ਨੇ ਮਾਨਤਾ ਇਹਨਾਂ ਦੀ ਰੱਦ ਕਰਤੀ ਸੀਗੀ। ਇਹ ਫਿਰ ਕੋਰਟ 'ਚ ਗਏ, ਕੋਰਟ 'ਚੋਂ ਵੀ ਇਹਨਾਂ ਦੀ ਮਾਨਤਾ ਰੱਦ ਹੋ ਗਈ। ਫਿਰ ਅਸੀਂ ਉੱਥੇ ਗਏ, ਅਲੋਟਮੈਂਟ ਲੈਟਰ ਜਿਹੜਾ ਇਹਨਾਂ ਨੇ ਦਿੱਤਾ ਸੀ ਹੁਸ਼ਿਆਰਪੁਰ ਯੂਨੀਵਰਸਿਟੀ ਰਵਿਦਾਸ ਉਹਨਾਂ ਵੱਲੋਂ ਮਿਲਿਆ ਸੀ ਜਿਹੜਾ, ਉਹ ਵੀ ਫੇਕ ਦਿੱਤਾ ਇਹਨਾਂ ਨੇ, ਫਰਜ਼ੀ। ਉਹਨਾਂ ਨੇ ਵੀ ਸਾਡੇ ਕੋਲ ਤਾਂ ਬੱਚਾ ਦਰਜ ਹੀ ਨਹੀਂ ਕਰਾਇਆ ਗਿਆ। ਫਿਰ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਪਾਈ। ਫਿਰ ਅਸੀਂ ਇਕੱਲੀ ਮੇਰੀ ਬੇਟੀ ਦੀ ਐਡਮਿਸ਼ਨ ਹੋਈ ਆ, ਦੂਜੇ ਮਤਲਬ ਵਿੱਚੋਂ ਛੱਡ ਗਏ ਵੀ ਕਹਿੰਦੇ ਵੀ ਅਦਾਲਤ ਦੇ ਵਿੱਚ ਕਿੱਥੇ ਇਨਸਾਫ ਮਿਲਣਾ, ਟਾਈਮ ਬੜਾ ਲੱਗ ਜੂ, ਪੜ੍ਹਾਈ ਜਵਾਕਾਂ ਦੀ ਖਰਾਬ ਹੋ ਜਾਣੀ ਆ। ਦੂਸਰੇ ਬੱਚੇ ਕੋਈ ਹੋਰ ਕੁਝ ਕਰਨ ਲੱਗ ਗਿਆ, ਯਾਨੀ ਕਿ ਉਹਨਾਂ ਦੇ ਰਾਹ ਬਦਲ ਗਏ। ਹੁਣ ਕੀ ਆ ਵੀ ਪੈਸੇ ਨਹੀਂ ਮੋੜ ਰਹੇ ਸਾਡੇ।
ਨਹੀਂ, ਰਿਟ ਪਟੀਸ਼ਨ ਦੇ ਵਿੱਚ ਕੋਰਟ ਵੱਲੋਂ ਆ ਜਿਹੜਾ ਕੀ ਫੈਸਲਾ ਜਿਹੜਾ ਉਹ ਸੁਣਾਇਆ ਗਿਆ?
ਬੱਚੇ ਦੀ ਐਡਮਿਸ਼ਨ ਕਰਵਾਤੀ ਜੀ ਲੁਧਿਆਣੇ। 8-9 ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਮਤਲਬ ਮਾਨਯੋਗ ਅਦਾਲਤ ਨੇ ਸਾਨੂੰ ਫੈਸਲਾ ਸਾਡੇ ਹੱਕ 'ਚ ਕਰਤਾ। ਬਹੁਤ ਵਧੀਆ ਫੈਸਲਾ ਕੀਤਾ ਉਹਨਾਂ ਨੇ। ਸਾਰੇ ਰਾਹ ਸਾਡੇ ਵਾਸਤੇ ਬੰਦ ਹੋ ਗਏ ਸੀਗੇ, ਪਰ ਸਾਨੂੰ ਉੱਥੋਂ ਇਨਸਾਫ ਮਿਲਿਆ।
ਹੁਣ ਤੁਹਾਡੀ ਲੁਧਿਆਣੇ ਕਿਹੜੇ ਕਾਲਜ ਦੇ ਵਿੱਚ ਐਡਮਿਸ਼ਨ ਆ ਜਿਹੜੀ ਉਹ ਟਰਾਂਸਫਰ ਹੋਈ ਆ?
Lord Mahavir homeopathic medical college.
ਅੱਛਾ, ਤੇ ਇਸ ਕਾਲਜ ਦਾ ਕੀ ਨਾਮ ਸੀਗਾ ਜਿਹੜੇ ਤੁਸੀਂ ਪਹਿਲਾਂ ਪੜ੍ਹਾ ਰਹੇ ਸੀ?
ਇਹ ਹੋਮੋਪੈਥਿਕ ਮੈਡੀਕਲ ਕਾਲਜ ਅਬੋਹਰ ਦੇ ਨਾਂ ਉੱਤੇ ਆ ਚੱਲ ਰਿਹਾ ਜੀ। ਤੇ ਇਹਨਾਂ ਦਾ ਜਿਹੜਾ ਲਾਭ ਸਿੰਘ ਆਹਲੂਵਾਲੀਆ ਹੈਗਾ, ਮੋਗੇ ਦੇ ਰਹਿਣ ਵਾਲੇ ਇਕਬਾਲ ਸਿੰਘ ਆਹਲੂਵਾਲੀਆ, ਉਹ ਹੈਗੇ, ਉਹਨਾਂ ਦਾ ਵਿਤਕਰਾ ਬਹੁਤ ਮਾੜਾ ਜੀ, ਵਿਵਹਾਰ ਬਹੁਤ ਮਾੜਾ ਕਰ ਰਹੇ ਆ। ਮਤਲਬ ਗੱਲ ਹੀ ਨਹੀਂ ਸੁਣ ਰਹੇ। ਫੀਸ ਤਾਂ ਦੇਣੀ ਕੀ ਉਹਨਾਂ ਨੇ, ਵੀ ਗੇਟ ਬੰਦ ਕਰ ਦਿੰਦੇ ਜਦੋਂ ਜਾਂਦੇ ਅਸੀਂ, ਵੀ ਅੰਦਰ ਐਂਟਰ ਨਹੀਂ ਹੋਣ ਦਿੰਦੇਗੇ। ਤੇ ਅਸੀਂ ਫੀਸ ਬਾਬਤ ਗਏ, ਸਾਨੂੰ ਆਂਹਦੇ ਅਸੀਂ ਐਡਮਿਸ਼ਨ ਰੋਕ ਦਾਂਗੇ, ਧਮਕੀਆਂ ਦਿੰਦੇ ਸਾਨੂੰ।
ਅੱਛਾ, ਪ੍ਰਧਾਨ ਜੀ, ਤੁਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਸ ਮਾਮਲੇ ਨੂੰ ਆ ਜਿਹੜਾ ਉਹ ਹੱਥ ਪਾਇਆ ਹੈਗਾ, ਕੀ ਹੁਣ ਤੀਕ ਆ ਜਿਹੜਾ ਤੁਹਾਨੂੰ, ਤੁਸੀਂ ਆਪਣੇ ਪੱਧਰ ਦੇ ਉੱਤੇ ਵੀ ਜਾਂਚ ਪੜਤਾਲ ਕੀਤੀ ਹੋਣੀ ਆ। ਇਹ ਸ਼੍ਰੀਮਾਨ ਜੀ ਨੇ ਤਾਂ ਜੋ ਗੱਲ ਆਖੀ ਹੈਗੀ ਆ, ਚਲੋ ਆਪਾਂ ਐ ਨਹੀਂ ਕਹਿੰਦੇ ਵੀ ਇਹ ਸੱਚੇ ਆ ਜਾਂ ਝੂਠੇ ਆ, ਪਰ ਜਦੋਂ ਕੋਈ ਵੀ ਜਥੇਬੰਦੀ ਮਾਮਲਾ ਲੈਂਦੀ ਹੈਗੀ, ਉਹਦੀ ਘੋਖ ਪੜਤਾਲ ਕਰਦੀ ਹੈਗੀ ਆ। ਇਸ ਮਾਮਲੇ ਦੀ ਘੋਖ ਪੜਤਾਲ ਦੇ ਵਿੱਚੋਂ ਜਿਹੜਾ ਤੁਸੀਂ ਕੀ ਕੀ ਆ ਜਿਹੜਾ ਹੁਣ ਤੀਕ ਦੇਖਿਆ ਹੈਗਾ?
ਹਾਂਜੀ, ਇਹ ਸਾਡਾ ਆਪਣਾ ਪਰਿਵਾਰ ਆ। ਅਸੀਂ ਪਹਿਲੇ ਦਿਨ ਤੋਂ ਹੀ ਇਸ ਮਾਮਲੇ ਨਾਲ ਜੁੜ ਕੇ ਪਹਿਲਾਂ ਇਹਦੀ ਪੜਤਾਲ ਹੀ ਕੀਤੀ ਹੈਗੀ ਵੀ ਮਾਮਲੇ ਦੇ ਵਿੱਚ ਹੈ ਕੀ। ਪਹਿਲੇ ਨੰਬਰ ਤੇ ਤਾਂ ਉਹਨਾਂ ਦਾ ਵਿਵਹਾਰ ਬਹੁਤ ਮਾੜਾ ਸੀ। ਜਦ ਅਸੀਂ ਇਹਨਾਂ ਨੇ ਦੱਸਿਆ ਵੀ ਅਸੀਂ ਉੱਥੇ ਗਏ ਉਹਨਾਂ ਕੋਲੇ, ਤਾਂ ਅਸੀਂ ਜਦੋਂ ਸਾਨੂੰ ਵਿਵਹਾਰ ਮਾੜਾ ਲੱਗਾ ਤਾਂ ਸਾਨੂੰ ਹੋਰ ਸ਼ੱਕ ਪੈਦਾ ਹੋਇਆ। ਸ਼ੱਕ ਪੈਦਾ ਦੌਰਾਨ ਅਸੀਂ NCH Delhi ਅਸੀਂ ਗਏ ਹੈਗੇ ਆ। ਉੱਥੇ ਸੈਕਟਰੀ ਹੈਗੇ ਆ ਸੰਜੇ ਗੁਪਤਾ ਜੀ।
ਜਿਹੜੇ ਐਨਸੀਐਚ ਦੇ। ਉਹਨਾਂ ਨੇ ਇਸ ਗੱਲ ਤੇ ਹੈਰਾਨੀ ਪ੍ਰਗਟ ਕੀਤੀ ਵੀ ਉਹਨਾਂ ਦੀ ਤਾਂ ਮਾਨਤਾ ਹੀ ਰੱਦ ਆ ਤੇ ਤੁਸੀਂ ਉੱਥੇ ਐਡਮਿਸ਼ਨ ਕਿਵੇਂ? ਕਹਿੰਦੇ ਬਹੁਤ ਗਲਤ ਫਸ ਗਏ, ਉਹਨਾਂ ਦੇ ਤਾਂ ਕੋਰਟ ਕੇਸ ਚੱਲ ਰਿਹਾ। ਉਹਨੇ ਬਕਾਇਦਾ ਸਾਨੂੰ ਉਹ ਡਾਕੂਮੈਂਟ ਵੀ ਦਿੱਤੇ ਹੈਗੇ ਆ, ਜਿਹਦੇ ਆਧਾਰ ਤੇ ਸਾਨੂੰ ਸਾਰਾ ਇਸ ਗੱਲ ਦੀ ਪੁਸ਼ਟੀ ਹੋਈ ਵੀ ਵਾਕਿਆ ਇਹਨਾਂ ਦੀ ਮਾਨਤਾ ਰੱਦ ਹੈਗੀ ਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹਨਾਂ ਕੋਲੇ ਜਿਹੜੀ ਯੂਨੀਵਰਸਿਟੀ ਦੀ ਅਥਾਰਟੀ ਲੈਟਰ ਵੀ ਫੇਕ ਹੋਊਗੀ, ਕਹਿੰਦੇ ਉਹ ਤੁਸੀਂ ਪਤਾ ਕਰ ਲਓ। ਉਹ ਅਸੀਂ ਹੁਸ਼ਿਆਰਪੁਰ ਯੂਨੀਵਰਸਿਟੀ ਤੋਂ ਜਦੋਂ ਪਤਾ ਕੀਤਾ ਤਾਂ ਉਹ ਕਹਿੰਦੇ ਵੀ ਸਾਡੇ ਕੋਲੇ ਕੋਈ ਇਹਨਾਂ ਦਾ ਰਿਕਾਰਡ ਹੀ ਨਹੀਂ ਹੈਗਾ। ਇਸ ਕਰਕੇ ਸਾਨੂੰ ਉੱਥੋਂ ਇਹ ਸਾਰੀ ਗੱਲ ਕਲੀਅਰ ਹੋਈ ਵੀ ਇਹ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਜਿਹੜਾ ਇਹ ਗੋਰਖ ਧੰਦਾ ਅਬੋਹਰ ਦੇ ਵਿੱਚ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ ਹੈਗਾ, ਲਾਭ ਸਿੰਘ ਆਹਲੂਵਾਲੀਆ ਤੇ ਜਿਹੜਾ ਉਹਨਾਂ ਦਾ ਸੁਪੁੱਤਰ ਹੈਗਾ ਇਕਬਾਲ ਸਿੰਘ ਆਹਲੂਵਾਲੀਆ ਵੱਲੋਂ ਜਿਹੜਾ ਇੱਕ ਮਾਫੀਆ ਸਰਗਰਮ ਹੈਗਾ, ਹਰ ਖੇਤਰ ਦੇ ਵਿੱਚ ਸਰਗਰਮ ਹੈਗਾ, ਤੇ ਉਹ ਐਜੂਕੇਸ਼ਨ ਦੇ ਵਿੱਚ ਵੀ ਕਿਹੜੇ ਢੰਗਾਂ ਨਾਲ ਸਿਆਸੀ ਸਰਪ੍ਰਸਤੀ ਹੇਠ ਤੇ ਪ੍ਰਸ਼ਾਸਨਿਕ ਸਰਪ੍ਰਸਤੀ ਹੇਠ ਵੱਡੇ ਪੱਧਰ ਤੇ ਜਿਹੜੇ ਸਾਡੇ ਉੱਚ ਸਿੱਖਿਆ ਦੇ ਵਿੱਚ ਨਿਘਾਰ ਆਇਆ ਹੈਗਾ। ਅਸੀਂ ਗੱਲਾਂ ਕਰਦੇ ਹਾਂ ਵੀ ਨਵੀਂ ਇਹ ਸਿੱਖਿਆ ਨੀਤੀ ਤਹਿਤ ਹੀ ਨਿਘਾਰ ਆਇਆ ਹੈਗਾ, ਉਹਦਾ ਫਾਇਦਾ ਉਠਾਉਂਦੇ ਹੋਏ ਇਹ ਸਾਡੇ ਜਿਹੜਾ ਵਿਦਿਆਰਥੀਆਂ ਦੇ ਜਿਹੜੇ ਸੁਪਨਿਆਂ ਦਾ ਕਤਲ ਕਰ ਰਹੇ ਹੈਗੇ ਆ। ਜਿਸ ਤਰ੍ਹਾਂ ਹੁਣ ਸਾਡੇ ਵਿਦਿਆਰਥੀ, ਸਾਨੂੰ ਇੱਥੋਂ ਪਤਾ ਲੱਗਦਾ ਨਾ ਵੀ ਇਹ ਕਿਵੇਂ ਇਹਨਾਂ ਨੇ ਸਾਰਾ ਕੁਝ ਇਹ ਰਚਿਆ ਹੈਗਾ। ਪਹਿਲਾਂ ਇਹਨਾਂ ਕੋਲੇ ਕਾਫੀ ਦਰਜਨ ਤੋਂ ਉੱਤੇ ਵਿਦਿਆਰਥੀ ਸੀਗੇ, ਉਹ ਲਗਾਤਾਰ ਜਦੋਂ ਜਦੋਂ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਲੱਗਦਾ ਗਿਆ, ਉਹ ਹੋਰ ਸਟੇਟਾਂ ਦੇ ਵਿਦਿਆਰਥੀ ਸੀ, ਉਹ ਕਾਲਜ ਨੂੰ ਛੱਡ ਕੇ ਉਹਨਾਂ ਨੇ ਜਾਣਾ ਸ਼ੁਰੂ ਕਰਤਾ ਇੱਕ ਇੱਕ ਕਰਕੇ, ਜਿਵੇਂ ਮਹਾਰਾਸ਼ਟਰ ਤੋਂ, ਕਰਨਾਟਕਾ ਤੋਂ, ਗੁਜਰਾਤ ਤੋਂ ਸੀਗੇ ਉਹ ਸਟੂਡੈਂਟ, ਇਸ ਤਰ੍ਹਾਂ ਕਰਕੇ ਜਾਂਦੇ ਰਹੇ। ਲਾਸਟ ਸਾਡੇ ਇਹ ਦੋ ਸਟੂਡੈਂਟ ਰਹਿ ਗਏ ਸੀ। ਇਹ ਆਪਣੀ ਬੇਟੀ ਦਾ ਨਾਂ ਹੈਗਾ ਜਸਮੀਤ ਕੌਰ ਤੇ ਇੱਕ ਹਰਮਨਵੀਰ ਕੌਰ ਹੈਗੀ ਆ, ਪਿੰਡ ਡੋਗ ਤੋਂ ਹੈਗੇ। ਇਹ ਦੋ ਰਹਿ ਗਏ ਸਾਡੇ। ਤਾਂ ਇਹਨਾਂ ਦੋਹਾਂ ਦੇ ਨਾਲ ਵੀ ਉਹ ਜਦੋਂ ਸਾਰੀ ਇਹ ਗੱਲਬਾਤ ਆਈ ਤਾਂ ਸਾਨੂੰ ਉੱਥੋਂ ਇਸ ਗੱਲ ਦਾ ਸ਼ੱਕ ਸਾਡਾ ਹੋਰ ਗਹਿਰਾ ਗਿਆ ਵੀ ਇਹ ਐਡੀ ਵੱਡੇ ਪੱਧਰ ਤੇ, ਕਿਉਂਕਿ ਆਪਣੇ ਪੱਧਰ ਤੇ ਇਸ ਤਰ੍ਹਾਂ ਕੋਈ ਐਡੀ ਵੱਡੀ ਠੱਗੀ ਮਾਰਦਾ ਨਹੀਂ, ਉਹਨੂੰ ਪਿੱਛੋਂ ਕੋਈ ਸ਼ੈ ਨਾ ਹੋਵੇ। ਤਾਂ ਉਹ ਸ਼ੈ ਦੌਰਾਨ ਸਾਡੇ ਸਾਹਮਣੇ ਇਹ ਗੱਲ ਨਿਕਲ ਕੇ ਆਈ ਹੈਗੀ ਵੀ ਇਹਨਾਂ ਨੂੰ ਸਿਆਸੀ ਸਰਪ੍ਰਸਤੀ ਹੈਗੀ ਆ ਤੇ ਇਹਨਾਂ ਨੂੰ ਪ੍ਰਸ਼ਾਸਨਿਕ ਸਰਪ੍ਰਸਤੀ ਹੈਗੀ ਆ, ਜਿਸ ਦੇ ਤਹਿਤ ਇਹ ਬੇਖੌਫ ਹੋ ਕੇ ਏਡੇ ਵੱਡੇ ਪੱਧਰ ਤੇ ਇਹਨਾਂ ਨੇ ਦਰਜਨਾਂ ਜਿਹੜੇ ਵਿਦਿਆਰਥੀਆਂ ਦੇ ਨਾਲ ਇਹ ਉਹਨਾਂ ਦੇ ਭਵਿੱਖ ਨਾਲ ਖਿਲਵਾੜ ਕੀਤਾ ਹੈਗਾ ਤੇ ਲਗਾਤਾਰ ਇਹ ਕਰ ਰਹੇ ਹੈਗੇ।
ਨਹੀਂ, ਹੁਣ ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੋਣੀ ਆ, ਪ੍ਰਸ਼ਾਸਨ ਦਾ ਰਵੱਈਆ ਜਿਹੜਾ ਉਹ ਤੁਹਾਡੀ ਜਥੇਬੰਦੀ ਨੂੰ ਕੀ ਜਵਾਬਦੇਹੀ ਰਹੀ ਹੈਗੀ ਹੁਣ ਤੀਕ ਪ੍ਰਸ਼ਾਸਨ ਦੀ ਇਹ?
ਅਸੀਂ ਤਾਂ ਇਹ ਸਮਝਦੇ ਹਾਂ ਵੀ ਇਹ ਜਿਹੜਾ ਐਡਾ ਵੱਡਾ ਮਾਫੀਆ ਹੈਗਾ ਵੀ ਇਹ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਟੱਚ ਸਮਝਦਾ। ਉਹਨਾਂ ਨੇ ਜਦ ਸਾਡੀ ਬੇਟੀ ਨੂੰ ਐਡਮਿਸ਼ਨ ਦਿੱਤੀ ਹੈ ਤਾਂ ਉਹਨਾਂ ਨੇ ਇਹ ਨਾਲ ਗੱਲ ਬਕਾਇਦਾ ਮੈਂਸ਼ਨ ਕੀਤੀ ਹੈ ਵੀ ਇਹ ਫੀਸ ਜਿਹੜੀ ਰਿਫੰਡੇਬਲ ਹੈਗੀ ਹੈ, ਇਹ ਮੋੜਨਯੋਗ ਹੈਗੀ ਹੈ, ਵੀ ਇਹਨੂੰ ਮੋੜਨੀ ਚਾਹੀਦੀ ਆ। ਉਹਨਾਂ ਨੇ ਨਾਲ ਬਕਾਇਦਾ ਇਹ ਗੱਲ ਕੀਤੀ। ਉਸ ਤੋਂ ਬਾਅਦ ਅਸੀਂ ਇਸ ਗੱਲ ਦੀ ਉੱਥੇ ਮੰਗ ਵੀ ਕਾਲਜ ਕੋਲੇ ਬਕਾਇਦਾ ਇੱਕ ਲੈਟਰ ਭੇਜੀ ਵੀ ਸਾਡਾ ਇਹ ਫੀਸ ਜਿਹੜੀ ਰਿਫੰਡ ਕੀਤੀ ਜਾਵੇ ਤਾਂ ਜੋ ਅਸੀਂ ਅਗਲੇ ਕਾਲਜ ਦੇ ਵਿੱਚ ਬੱਚੇ ਦੀ ਭਰ ਸਕੀਏ। ਤਾਂ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਵੀ ਇਹਦੀਆਂ ਕੰਪਲੇਂਟਾਂ ਕਰ ਚੁੱਕੇ ਹੈਗੇ ਆ। ਪਿਛਲੇ ਸਮੇਂ ਦੌਰਾਨ ਅਸੀਂ ਸਾਰੀਆਂ ਸਾਡੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਮਾਰਕ ਹੋ ਕੇ ਉੱਥੇ ਗਈਆਂ, ਪਰ ਹਾਲੇ ਤੱਕ ਨਾ ਤਾਂ ਕੋਈ ਹਾਈ ਕੋਰਟ ਦੇ ਹੁਕਮਾਂ ਨੂੰ ਮੰਨਿਆ ਗਿਆ ਤੇ ਨਾ ਹੀ ਜਿਹੜੀ ਪ੍ਰਸ਼ਾਸਨ ਨੂੰ ਅਸੀਂ ਜਿਹੜੀਆਂ ਕੰਪਲੇਂਟ ਕੀਤੀਆਂ ਹੈਗੀਆਂ ਵੀ ਇਹਨਾਂ ਦੇ ਖਿਲਾਫ ਧੋਖਾਧੜੀ ਦਾ ਪਰਚਾ ਦਰਜ ਕੀਤਾ ਜਾਵੇ, ਤੇ ਜਿਹੜਾ ਮਤਲਬ ਇਹਨਾਂ ਨੇ ਇਸ ਤਰ੍ਹਾਂ ਕੀਤਾ ਤੇ ਜਿਹੜਾ ਸਾਡੇ ਜਿਹੜੇ ਵਿਦਿਆਰਥੀਆਂ ਦੇ ਨਾਲ ਜਿਹੜਾ ਪੈਸਾ ਹੈਗਾ ਉਹਨਾਂ ਦਾ ਪੂਰਾ ਇਹ ਪੈਸੇ ਦੀ ਭਰਪਾਈ ਕੀਤੀ ਜਾਵੇ। ਸਾਡੀ ਇਹ ਮੰਗ ਆ, ਜੇਕਰ ਇਦਾਂ ਨਹੀਂ ਹੁੰਦਾ ਤਾਂ ਇਸ ਮਾਫੀਏ ਦੇ ਖਿਲਾਫ ਅਸੀਂ ਵੱਡੇ ਪੱਧਰ ਤੇ ਇਨਸਾਫ ਪਸੰਦ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਸਿੱਖਿਆ ਦੇ ਵਿੱਚ ਲਗਾਤਾਰ ਨਿਗਾਰ ਇੱਥੇ ਆ ਰਿਹਾ ਤੇ ਇਹ ਹਰ ਪਾਸੇ ਹੀ ਆ ਰਿਹਾ ਹੈਗਾ, ਇਹਦੇ ਖਿਲਾਫ ਅਸੀਂ ਪੰਜਾਬ ਪੱਧਰੀ ਮੂਵਮੈਂਟ ਭਵਿੱਖ ਦੇ ਵਿੱਚ ਲਗਾਤਾਰ ਉਸਾਰ ਰਹੇ ਹਾਂ ਤੇ ਇਹਨਾਂ ਦੇ ਖਿਲਾਫ ਅਸੀਂ ਸੰਘਰਸ਼ ਕਰਾਂਗੇ।
ਨਹੀਂ, ਇੱਕ ਇਹ ਵੀ ਹੁੰਦਾ ਹੈਗਾ, ਆਪਾਂ ਪ੍ਰਸ਼ਾਸਨ ਤੋਂ ਉੱਤੇ ਆ ਜਿਹੜਾ ਕਹਿੰਦੇ ਵੀ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਉਧਰਲੇ ਜੋ ਵਿਧਾਇਕ ਸਾਹਿਬ ਨੇ ਉਹਨਾਂ ਤੀਕ ਨਹੀਂ ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜੀ ਵੀ ਸਾਡਾ ਆਹ ਮਾਮਲਾ ਹੈਗਾ, ਵੀ ਸਰਕਾਰ ਵੀ ਕਹਿ ਰਹੀ ਹੈਗੀ ਵੀ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆ ਗਏ, ਇੱਕ ਪਾਸੇ ਸਿੱਖਿਆ ਕ੍ਰਾਂਤੀ ਆ ਤੇ ਦੂਜੇ ਨਾਲ ਪਾਸੇ ਆ ਜਿਹੜਾ ਬਿਨਾਂ ਮਾਨਤਾ ਪ੍ਰਾਪਤ ਕਾਲਜ ਜਿਹੜੇ ਏਡੀਆਂ ਏਡੀਆਂ ਵੱਡੀਆਂ ਧੋਖਾਧੜੀਆਂ ਕਰ ਰਹੇ ਹੈਗੇ।
ਦੇਖੋ ਜੀ, ਇਹ ਤਾਂ ਸਾਰਾ ਕੁਝ ਬੇਪਰਦ ਸਾਡੇ ਕੋਲੇ ਹੋ ਹੀ ਗਿਆ। ਉਹ ਤਾਂ ਜਿਹੜੇ ਇਹਦੇ ਚੇਅਰਮੈਨ ਸਾਹਿਬ ਆਹਲੂਵਾਲੀਆ ਸਾਹਿਬ ਕਹਿੰਦੇ ਕਿਸੇ ਹੋਰ ਕਿਸੇ ਸੰਸਦੀ ਜਿਹੜਾ ਹੈਗਾ ਹਲਕੇ ਦੇ ਵਿੱਚ ਕੋਈ ਐਮਐਲਏ ਹੈਗਾ, ਐਮਐਲਏ ਦਾ ਕਹਿੰਦਾ ਅਸੀਂ ਮਾਮਲੇ ਹੱਲ ਕਰਾਉਣੇ ਆ। ਉਹ ਤਾਂ ਇਦਾਂ ਪੇਸ਼ ਕਰ ਰਹੇ ਹੈਗੇ ਵੀ ਐਮਐਲਏ ਤਾਂ ਸਾਡੀ ਮੁੱਠੀ ਦੇ ਵਿੱਚ ਹੈਗੇ ਆ, ਤੇ ਜਿਹੜੇ ਐਮਐਲਏ ਇਹਨਾਂ ਸਰਪ੍ਰਸਤਾਂ ਦੀ ਮੁੱਠੀ ਦੇ ਵਿੱਚ ਹੈਗੇ ਆ, ਮਿਲੀ ਭੁਗਤ ਨਾਲ ਚੱਲਦੇ ਹੈਗੇ ਆ, ਉਹਨਾਂ ਨੇ ਆਪ ਮਤਲਬ ਉਹਨਾਂ ਦੇ ਹਲਕਿਆਂ ਦੇ ਵਿੱਚ ਇਦਾਂ ਦੇ ਵੱਡੇ ਵੱਡੇ ਧੋਖਾਧੜੀਆਂ ਹੋ ਰਹੀਆਂ ਹੈਗੀਆਂ। ਤਾਂ ਅਸੀਂ ਤਾਂ ਇਹੀ ਸਮਝ ਰੱਖਦੇ ਹੈਗੇ ਆ ਵੀ ਸਾਨੂੰ ਇਹ ਲੱਗਦਾ ਹੈਗਾ ਵੀ ਇਹ ਇਕੱਲਾ ਉਹ ਆਪਣੇ ਆਪ 'ਚ ਤਾਂ ਕੁਝ ਵੀ ਨਹੀਂ ਹੈ, ਇਹ ਜਿਹੜੇ ਕੋਈ ਐਮਐਲਏ ਜਿਹੜੀ ਸਿਆਸੀ ਜਮਾਤ ਪੂਰੀ ਇਹ ਰਲੀ ਹੋਈ ਹੈ ਲੋਕਾਂ ਦੀ ਠੱਗੀ ਕਰਨ ਲਈ।
ਜੀ। ਅੱਛਾ ਬਾਈ ਜੀ, ਜੋ ਮੰਨ ਲਾ ਵੀ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, 2024 ਦੇ ਵਿੱਚ ਤੁਹਾਨੂੰ ਪਤਾ ਲੱਗਿਆ, ਪਹਿਲਾਂ ਤਾਂ ਇਹ ਦੱਸੋ ਵੀ ਫੀਸ ਕਿੰਨੀ ਭਰੀ ਆ, ਕਿੱਥੋਂ ਉਹ ਫੀਸ ਇਕੱਠੀ ਕੀਤੀ ਆ, ਕਿੰਨੀ ਕੁ ਇਸ ਤੋਂ ਬਾਅਦ ਫੀਸ ਭਰਨ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਮਾਨਤਾ ਹੀ ਹੈ ਨਹੀਂ, ਕੀ ਸੰਤਾਪ ਝੱਲਣਾ ਪਿਆ, ਬੇਟੀ ਦੇ ਉੱਤੇ ਕੀ ਅਸਰ ਰਿਹਾ ਹੈਗਾ?
ਸਰ, ਜਦੋਂ ਸਾਨੂੰ ਮਤਲਬ ਪੜ੍ਹਾ ਨਹੀਂ ਰਹੇ ਸੀ, ਉਹਦੇ ਬਾਬਤ ਹੀ ਜਾ ਰਹੇ ਸੀ ਇਹਨਾਂ ਕੋਲ ਵੀ ਸਾਡੇ ਬੱਚਿਆਂ ਨੂੰ ਪੜ੍ਹਾਓ ਤੁਸੀਂ, ਤੇ ਇਹ ਬਾਰ-ਬਾਰ ਕਹਿੰਦੇ ਸਾਡੇ ਕੋਲ ਸਟਾਫ ਛੁੱਟੀਆਂ ਤੇ ਵੀ। ਅਸੀਂ ਆਖਿਆ ਵੀ ਸਟਾਫ ਤੁਹਾਡਾ ਛੁੱਟੀਆਂ ਤੇ ਹੀ ਆ, ਮਤਲਬ ਸਾਡੀ ਤਾਂ ਕੋਈ ਸਮਝ 'ਚ ਨਹੀਂ ਆਉਂਦੀ। ਇਹ ਕਹਿੰਦੇ ਤੁਹਾਨੂੰ ਪਤਾ ਹੀ ਨਹੀਂ ਸਾਡੇ ਰੂਲਾਂ ਦਾ ਵੀ ਜਿਹੜਾ ਹੁਸ਼ਿਆਰਪੁਰ ਯੂਨੀਵਰਸਿਟੀ ਆ ਤੇ ਜਿਹੜੀ NCH Delhi ਆ, ਉਹਨਾਂ ਦੇ ਆਪਸ ਦੀ ਰੂਲ ਹੀ ਨਹੀਂ ਮਤਲਬ ਮੈਚ ਹੋ ਰਹੇ। ਚਲੋ ਠੀਕ ਹੈ ਜੀ, ਅਸੀਂ ਆਖਿਆ ਵੀ ਚਲੋ ਹੁਣ ਸਾਡੀ ਕਿਸੇ ਗੱਲ ਤੇ ਉਹ ਆਏ ਹੀ ਨਹੀਂ। ਅਸੀਂ ਉਹਨਾਂ ਨੂੰ, ਉਹ ਸਾਨੂੰ ਮਤਲਬ ਕਹਿੰਦੇ ਤੁਸੀਂ ਗਲਤ ਆ, ਵੀ ਤੁਹਾਡੇ ਬੱਚੇ ਗਲਤ ਆ, ਵੀ ਤੁਸੀਂ ਸਾਡੇ ਤੁਸੀਂ ਕਹਿੰਦੇ ਇਕੱਲੇ ਸਾਡੇ ਬੱਚੇ ਹੀ ਦੋ ਰਹਿ ਗਏ। ਜਦੋਂ ਅਸੀਂ ਕੀ ਹੋਇਆ ਵੀ ਸਾਡਾ ਬੱਚੇ ਡਿਪਰੈਸ਼ਨ ਲੈ ਗਏ, ਉਦੋਂ ਅਸੀਂ ਬੱਚਿਆਂ ਨੂੰ ਘਰੇ ਲਿਆਏ। ਅਸੀਂ ਚਲੋ ਮੇਲਾਂ ਮੂਲਾਂ ਪਾਈਆਂ, ਸਾਡਾ ਰਾਹ ਜਦੋਂ ਸਾਰੇ ਬੰਦ ਹੋ ਗਏ, ਉਸ ਤੋਂ ਬਾਅਦ ਸਾਨੂੰ ਪਤਾ ਵੀ ਅਸੀਂ ਕਿੰਨਾ ਮਾਨਸਿਕ ਤੌਰ ਤੇ ਪਰੇਸ਼ਾਨ ਹੋਏ ਆ, ਪਰਿਵਾਰ ਸਾਡਾ, ਦੂਸਰੇ ਬੱਚੇ ਵੀ, ਸਾਡੇ ਵਾਸਤੇ ਸਾਰੇ ਰਾਹ ਹੀ ਬੰਦ ਹੋਏ, ਯਾਨੀ ਕਿ ਇੱਕ ਤਰ੍ਹਾਂ ਬੱਚਿਆਂ ਦਾ ਇਹਨਾਂ ਨੇ ਕਤਲ ਕੀਤਾ ਹੈ।
ਵੀ ਨੀਟ ਦਾ ਬੱਚਾ ਮੈਡੀਕਲ ਪੜ੍ਹਾਈ ਕੀਤੀ ਹੋਵੇ, ਇਹਨਾਂ ਨੇ ਮੰਨ ਲਾ ਵੀ ਮਾਨਤਾ ਰੱਦ ਹੋ ਗਈ, ਚਲੋ ਕੋਰਟ ਰਾਹੀਂ ਚੱਲਦੇ ਸੀ, ਦੱਸ ਦਿੰਦੇ ਵੀ ਮਾਨਤਾ ਰੱਦ ਹੋ ਗਈ ਆ, ਬੱਚੇ ਨੀਟ ਦਾ ਪੇਪਰ ਹੀ ਦੁਬਾਰਾ ਦੇ ਦਿੰਦੇ। ਹੁਣ ਤੁਸੀਂ ਦੇਖੋ ਵੀ ਲੱਖਾਂ ਰੁਪਏ ਹਾਈ ਕੋਰਟ 'ਚ ਲੱਗ ਗਏ ਵਕੀਲ ਕਰਨ ਤੇ, ਵੀ ਇਕੱਲੇ ਮੈਂ ਹੀ ਮਤਲਬ ਬੇਟੀ ਦੀ ਐਡਮਿਸ਼ਨ ਕਰਵਾਈ ਹੈ, ਦੂਜੇ ਛੱਡ ਗਏ। ਤੇ ਬੱਚੇ ਆਪਾਂ ਪੜ੍ਹਾਵਾਂਗੇ ਕਿ ਕੋਰਟਾਂ 'ਚ ਜਾਵਾਂਗੇ? ਇਸ ਕਰਕੇ ਵੀ ਸਾਨੂੰ ਤਾਂ ਬਹੁਤ ਮਾਨਸਿਕ ਤੌਰ ਤੇ ਪਰੇਸ਼ਾਨੀ ਹੁਣ ਵੀ ਹੈਗੀ। ਸਾਡੀ ਗੁੜੀਆ ਦੀ ਐਡਮਿਸ਼ਨ ਹੋ ਗਈ ਆ, ਪਰ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਆ, ਮੈਡੀਸਨ ਚੱਲ ਰਹੀ ਆ। ਇਸ ਕਰਕੇ ਵੀ ਇਹਨਾਂ ਨੇ ਮਤਲਬ ਇਹ ਮਾਫੀਆ ਬਹੁਤ ਵੱਡਾ ਮਾਫੀਆ, ਇਹ ਛੋਟਾ ਮੋਟਾ ਨਹੀਂ ਹੈਗਾ ਇਹ।
ਸੁਖਪ੍ਰੀਤ, ਤੁਸੀਂ ਵੀ ਇਸ ਮਾਮਲੇ ਨੂੰ ਦੇਖਿਆ ਹੋਣਾ ਨੇੜਿਓਂ, ਫੈਸਲਾ ਵੀ ਆ ਗਿਆ, ਫੇਰ ਵੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ ਇਕੱਲਾ ਇਹੀ ਕਾਲਜ ਨਹੀਂਗਾ, ਹੋਰ ਕਿੰਨੇ ਕੁ ਕਾਲਜ ਆ ਜਿਹੜੇ ਇਸ ਤਰ੍ਹਾਂ ਦੇ ਸਰਗਰਮ ਹੈਗੇ ਆ, ਜਿਨ੍ਹਾਂ ਦੇ ਉੱਤੇ ਕੋਈ ਨਕੇਲ ਨਹੀਂ ਪਾਈ ਜਾ ਰਹੀ ਜਾਂ ਜੋ ਮਨ ਮਰਜ਼ੀ ਦੀਆਂ ਫੀਸਾਂ ਲੈ ਰਹੇ ਆ?
ਤੁਸੀਂ ਦੇਖੋ, ਇਹ ਤਾਂ ਬਹੁਤ ਸਾਰੇ ਪ੍ਰਾਈਵੇਟ ਕਾਲਜ ਜਿਹੜੇ ਆਪਦੇ ਅਨੁਸਾਰ ਆਪਦੀਆਂ ਫੀਸਾਂ ਤੈਅ ਕਰਦੇ ਆ, ਆਪਦਾ ਸਾਰਾ ਜੋ ਢਾਂਚਾ ਹੈ ਕਾਲਜਾਂ ਦਾ ਉਹ ਤੈਅ ਕਰਦੇ ਆ। ਤੇ ਇਹ ਕੋਈ ਇਕੱਲੀ ਕਰੀ ਘਟਨਾ ਨਹੀਂ ਹੈਗੀ। ਅਸੀਂ ਪਿਛਲੇ ਸਾਲ ਵੀ 2024 ਦੇ ਵਿੱਚ ਜਨਵਰੀ ਦੇ ਵਿੱਚ ਇੱਕ ਮਾਮਲਾ ਲੜਿਆ ਸੀਗਾ, ਉਹ ਮਲੋਟ ਦਾ ਸੀ, ਫਿਜ਼ੀਓਥੈਰੇਪੀ ਕਾਲਜਾਂ ਦਾ। ਤੁਸੀਂ ਦੇਖੋ ਵੀ ਮੈਡੀਕਲ ਲਾਈਨ ਦੇ ਵਿੱਚ ਹੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਜਿਹੜੀਆਂ ਇਸ ਢਾਂਚੇ ਨੂੰ ਬੇਪਰਦ ਕਰਦੀਆਂ ਨੇ। ਮਲੋਟ ਦੇ ਵਿੱਚ ਵੀ ਫਿਜ਼ੀਓਥੈਰੇਪੀ ਕਾਲਜ ਦੇ ਵਿੱਚ ਕਾਲਜ ਬੰਦ ਕਰਤਾ, ਬਿਨਾਂ ਦੱਸੇ ਵਿਦਿਆਰਥੀਆਂ ਨੂੰ ਕਾਲਜ ਬੰਦ ਕਰਤਾ। ਅੱਧਾ ਉਹਨਾਂ ਦਾ ਸਾਲ ਸੀਗਾ, ਅੱਧਾ ਕਾਲਜ ਦੇ ਅੱਧਾ ਸੈਸ਼ਨ ਵਿੱਚੋਂ ਉਹਨਾਂ ਦਾ ਬੰਦ ਕਰਾ ਕੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਕਾਲਜ ਅੱਜ ਤੋਂ ਬੰਦ ਆ। ਇਹ ਸਕੂਲ ਦੇ ਵਿੱਚ ਤਬਦੀਲ ਹੋ ਗਿਆ। ਸਕੂਲ ਦਾ ਸਟਾਫ ਭਰਤੀ ਕੀਤਾ, ਕਾਲਜ ਦਾ ਸਟਾਫ ਜਿਹੜਾ ਕੱਢ ਦਿੱਤਾ ਗਿਆ। ਵਿਦਿਆਰਥੀ ਪੂਰੇ ਸਾਲ ਦੀਆਂ ਫੀਸਾਂ ਭਰੀ ਬੈਠੇ ਸੀ ਤੇ ਕਾਲਜ ਦੇ ਵਿੱਚ ਉਹ ਪ੍ਰਸ਼ਾਸਨ ਨੂੰ ਫੋਨ ਕਰ ਰਹੇ ਸੀ ਆਪਦੇ ਪ੍ਰੋਫੈਸਰਾਂ ਨੂੰ ਕਿ ਸਾਡੇ ਲੈਕਚਰ ਲਾਓ, ਤੇ ਲੈਕਚਰ ਪ੍ਰੋਫੈਸਰ ਕਿਵੇਂ ਲਾਉਂਦੇ ਜਦੋਂ ਉਹਨਾਂ ਨੂੰ ਕੱਢ ਹੀ ਦਿੱਤਾ ਗਿਆ ਸੀਗਾ। ਇਸ ਤਰੀਕੇ ਨਾਲ ਵਿਦਿਆਰਥੀਆਂ ਨੇ ਯੂਨੀਵਰਸਿਟੀ ਤੱਕ ਵੀ ਪਹੁੰਚ ਕੀਤੀ ਸੀ। ਉਹ ਕਾਲਜ ਬਾਬਾ ਫਰੀਦ ਜਿਹੜਾ ਯੂਨੀਵਰਸਿਟੀ ਫਰੀਦਕੋਟ ਦੇ ਵਿੱਚ ਸਥਿਤ ਹੈਗੀ, ਉਹਦੇ ਨਾਲ ਅਫੀਲੀਏਟਡ ਸੀਗਾ। ਇਸ ਕਰਕੇ ਉਹਨਾਂ ਵਿਦਿਆਰਥੀਆਂ ਦਾ ਮਾਮਲਾ ਪੀਐਸਯੂ ਨੇ ਲੜਿਆ ਸੀਗਾ ਤੇ ਉਹਨਾਂ ਵਿਦਿਆਰਥੀਆਂ ਨੂੰ ਸ਼ਿਫਟ ਕਰਾਇਆ ਸੀਗਾ। ਪਰ ਮਾਮਲਾ ਨਕੇਲ ਪਾਉਣ ਦਾ ਤੁਸੀਂ ਕਿਹਾ ਵੀ ਨਕੇਲ ਨਹੀਂ ਪਾਈ ਜਾ ਰਹੀ, ਇਹ ਬਿਲਕੁਲ ਤੁਹਾਡੀ ਗੱਲ ਠੀਕ ਆ, ਕਿਉਂਕਿ ਸਾਰਾ ਕੁਝ ਸਰਕਾਰ ਦੀ ਨੱਕ ਹੇਠ ਹੋ ਰਿਹਾ। ਤੁਸੀਂ ਦੇਖੋ ਕਿ ਜੇ ਅਬੋਹਰ ਦਾ ਵੀ ਮਾਮਲਾ ਹੈ, ਭਲਾ ਮਲੋਟ ਦਾ, ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਨਹੀਂ ਹੋਊਗਾ ਕਿ ਕੋਈ ਸੰਸਥਾ ਜਿਹਦੀ ਮਾਨਤਾ ਹੀ ਨਹੀਂ ਹੈਗੀ ਉਹ ਅੱਜ ਵੀ ਚੱਲ ਰਿਹਾ ਤੇ ਵਿਦਿਆਰਥੀਆਂ ਤੋਂ ਲੱਖਾਂ ਰੁਪਏ ਜਿਹੜਾ ਉਹ ਕਮਾ ਰਿਹਾ ਹੈਗਾ, ਕੀ ਇਹਨਾਂ ਨੂੰ ਆਪਦੇ ਏਰੀਆ ਦੇ ਨਹੀਂ ਪਤਾ ਹੈਗਾ? ਫਿਰ ਉਹ ਕਾਹਦੇ ਵਿਧਾਇਕ ਆਪਦੇ ਏਰੀਆ ਦੇ ਜੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਏਰੀਆ 'ਚ ਕੀ ਗਲਤ ਹੋ ਰਿਹਾ, ਕੀ ਸਹੀ ਹੋ ਰਿਹਾ ਹੈਗਾ? ਇਸ ਕਰਕੇ ਇਹ ਸਾਰਾ ਕੁਝ ਸਰਕਾਰ ਦੀ ਨੱਕ ਹੇਠ ਹੋ ਰਿਹਾ। ਅਸਲ ਦੇ ਵਿੱਚ ਸਰਕਾਰ ਦੀ ਨੀਤੀ ਪ੍ਰਾਈਵੇਟ ਅਦਾਰਿਆਂ ਨੂੰ ਉਤਸ਼ਾਹਿਤ ਕਰਕੇ ਸਰਕਾਰੀ ਸੰਸਥਾਵਾਂ ਨੂੰ ਬੰਦ ਕਰਨ ਦੀ ਹੈ। ਉਹਦੇ ਵਿੱਚ ਤੁਸੀਂ ਦੇਖਿਆ ਕਿ ਨਵੀਂ ਸਿੱਖਿਆ ਨੀਤੀ ਆਈ ਆ, ਜਿਹਦੇ ਵਿੱਚ ਕਿਹਾ ਗਿਆ ਕਿ ਅਸੀਂ ਜਿਹੜੀ ਕਾਲਜਾਂ ਦੇ ਰਿਜ਼ਲਟ ਹੋਣਗੇ ਉਹਦੇ ਆਧਾਰ ਤੇ ਕਾਲਜਾਂ ਨੂੰ ਉਤਸ਼ਾਹਿਤ ਕਰਾਂਗੇ, ਤੇ ਇਹਨਾਂ ਨੇ 9-9 ਸਬਜੈਕਟ ਲਿਆ ਕੇ ਸਰਕਾਰੀ ਕਾਲਜਾਂ ਦੇ ਵਿੱਚ ਰਿਜ਼ਲਟ ਖਰਾਬ ਕਰਤਾ, ਵਿਦਿਆਰਥੀ ਪ੍ਰਾਈਵੇਟਾਂ ਵੱਲ ਨੂੰ ਚਲੇ ਗਏ, ਜਿਹਦੇ ਵਿੱਚ ਡੰਮੀ ਐਡਮਿਸ਼ਨਾਂ ਏ, ਵਿਦਿਆਰਥੀਆਂ ਦੀ ਲੁੱਟ ਕਰਕੇ ਉੱਥੇ ਪੇਪਰ ਵੀ ਕਰਾਉਂਦੇ ਆ।
ਤੇ ਰਿਜ਼ਲਟ ਆਪਦੇ ਵਧੀਆ ਸਿੱਧ ਕਰਕੇ ਕਹਿੰਦੇ ਸਾਡੇ ਕਾਲਜ ਵਧੀਆ ਚੱਲਦੇ ਆ। ਇਹੀ ਨੀਤੀ ਸਰਕਾਰ ਦੀ ਆ। ਇਹ ਸਾਰਾ ਕੁਝ ਸਰਕਾਰ ਆ ਖੁਦ ਕਰਵਾ ਰਹੀ ਆ। ਸਿੱਖਿਆ ਨੀਤੀ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਲਾਗੂ ਕੀਤੀ ਗਈ, ਜਦ ਕਿ ਤਾਮਿਲਨਾਡੂ ਵਾਲਿਆਂ ਨੇ ਵੀ ਰਿਜੈਕਟ ਕਰਤੀ ਆ ਕਿ ਸਾਡੇ ਜਿੰਨੇ ਮਰਜ਼ੀ ਪੈਸੇ ਰੋਕ ਲਓ, ਭਲਾ ਸਾਨੂੰ ਧੇਲਾ ਨੇ, ਪਰ ਅਸੀਂ ਨਵੀਂ ਸਿੱਖਿਆ ਨੀਤੀ ਨਹੀਂ ਕਬੂਲ ਕਰਾਂਗੇ, ਅਸੀਂ ਆਪਦੇ ਹਿਸਾਬ ਨਾਲ ਸਿੱਖਿਆ ਨੀਤੀ ਬਣਾਵਾਂਗੇ। ਤਾਂ ਪੰਜਾਬ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਇਹ ਨੀਤੀ ਜਿਹੜੀ ਕਬੂਲ ਕੀਤੀ ਆ, ਇਹਦਾ ਮਤਲਬ ਇਹੋ ਜਿਹੀਆਂ ਸੰਸਥਾਵਾਂ ਨੂੰ ਇਹਨਾਂ ਨੇ ਸਥਾਪਿਤ ਜਿਹੜੀ ਆਪਦੀ ਥਾਪੜਾ ਦਿੱਤਾ ਹੋਇਆ ਕਿ ਤੁਸੀਂ ਜਿੰਨੀ ਮਰਜ਼ੀ ਲੁੱਟ ਕਰੀ ਜਾਓ। ਇਸ ਕਰਕੇ ਪ੍ਰਸ਼ਾਸਨ ਤੋਂ ਅਸੀਂ ਕੋਈ ਉਮੀਦ ਨਹੀਂ ਰੱਖਦੇਗੇ। ਇਹਨਾਂ ਸੰਸਥਾਵਾਂ ਦਾ ਫਿਰ ਜਿਹੜਾ ਧੋਖਾਧੜੀ ਚੱਲ ਰਹੀ ਆ, ਘਪਲੇਬਾਜ਼ੀ ਚੱਲ ਰਹੀ ਆ, ਇਹਨਾਂ ਦਾ ਨਿਬੇੜਾ ਫਿਰ ਲੋਕ ਕਰਨਗੇ। ਤੇ ਅਸੀਂ ਇਹ ਮਾਮਲਾ ਵੀ ਲੋਕਾਂ ਨੂੰ ਨਾਲ ਲੈ ਕੇ, ਜਥੇਬੰਦੀਆਂ ਨੂੰ ਨਾਲ ਲੈ ਕੇ ਲੜਾਂਗੇ, ਭਾਵੇਂ ਉਹ ਫਿਰ ਕਿੱਡਾ ਵੀ ਆਪਦੇ ਆਪ ਨੂੰ ਵਕੀਲ ਕਹਾਉਂਦਾ ਬੰਦਾ ਜਿਹੜਾ ਇਸ ਕਾਲਜ ਦਾ ਮਾਲਕ ਆ, ਭਾਵੇਂ ਉਹ ਦੋਵੇਂ ਪਿਓ ਪੁੱਤ ਮਿਲ ਕੇ ਜਿੰਨਾ ਮਰਜ਼ੀ ਕਹਿ ਲੈਣ ਕਿ ਫਲਾਨਾ ਜਿਹੜਾ ਐਮਐਲਏ ਸਾਡੀ ਮੁੱਠੀ 'ਚ ਆ, ਸਰਕਾਰ ਸਾਡੀ ਮੁੱਠੀ 'ਚ ਆ, ਪਰ ਲੋਕਾਂ ਨੇ ਸਰਕਾਰਾਂ ਦੇ ਵੀ ਮੂੰਹ ਮੋੜੇ ਹੈਗੇ ਆ। ਇਸ ਕਰਕੇ ਅਸੀਂ ਇਸ ਨੀਤੀ ਨੂੰ ਫੇਲ ਕਰਕੇ ਰਹਾਂਗੇ। ਅਸੀਂ ਵਿਦਿਆਰਥੀਆਂ ਵੱਲੋਂ, ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਲੱਗੇ ਹੋਏ ਇਸ ਨੀਤੀ ਦੇ ਖਿਲਾਫ। ਅਸਲ ਦੇ ਵਿੱਚ ਇਹ ਵੱਡੀ ਗਿਣਤੀ ਵਿਦਿਆਰਥੀਆਂ ਨੂੰ ਸਿੱਖਿਆ ਦੇ ਖੇਤਰ ਦੇ ਵਿੱਚੋਂ, ਖਾਸ ਕਰਕੇ ਜਿਹੜੀ ਮੈਡੀਕਲ ਦੀ ਪੜ੍ਹਾਈ ਆ, ਹਾਇਰ ਐਜੂਕੇਸ਼ਨ ਦੇ ਵਿੱਚੋਂ ਬਾਹਰ ਕਰਨ ਦੀ ਉਹ ਤਿਆਰੀ ਆ। ਤੁਸੀਂ ਦੇਖੋ ਕਿ ਅਸੀਂ ਮਸਾਂ ਹੀ ਇਸ ਫੀਲਡ ਤੱਕ ਆਉਂਦੇ ਆ, ਕਰੋੜਾਂ ਦੀ ਜਿਹੜੀਆਂ ਫੀਸਾਂ ਨੇ ਉਹ ਇਸ ਮੈਡੀਕਲ ਫੀਲਡ ਦੇ ਵਿੱਚ ਉਹ ਖਪਤ ਹੋ ਜਾਂਦੀਆਂ ਨੇ। ਅਸੀਂ ਆਪਦੀ ਸਾਰੀ ਪੂੰਜੀ, ਸਾਡੇ ਮਾਪੇ ਆ ਜਿਹੜੇ, ਉਹ ਜਮ੍ਹਾਂ ਕਰਕੇ ਉਹ ਬੱਚੇ ਤੇ ਲਾ ਦਿੰਦੇ ਆ ਵੀ ਬੱਚਾ ਆਪਦਾ ਭਵਿੱਖ ਬਣਾ ਲੂਗਾ, ਪਰ ਸਰਕਾਰ ਬੱਚਿਆਂ ਦੇ ਭਵਿੱਖ ਨੂੰ ਤਬਾਹ ਕਰਨ ਤੇ ਲੱਗੀ ਹੋਈ ਆ। ਉਹ ਇਹਨਾਂ ਘਟਨਾਵਾਂ ਦੇ ਵਿੱਚੋਂ ਸਾਫ਼ ਝਲਕਦਾ ਹੈਗਾ। ਇਸ ਕਰਕੇ ਸਾਨੂੰ ਮੈਡੀਕਲ ਦੀ ਪੜ੍ਹਾਈ ਦੇ ਵਿੱਚੋਂ ਬਹੁਤ ਸਾਰੀਆਂ ਘਟਨਾਵਾਂ ਤਾਂ ਮੈਡੀਕਲ ਕਾਲਜਾਂ ਦੇ ਵਿੱਚ ਹੀ ਹੋ ਰਹੀਆਂ, ਮੈਂ ਪਹਿਲਾਂ ਵੀ ਕਿਹਾ। ਸਾਰੀਆਂ ਘਟਨਾਵਾਂ ਤੁਸੀਂ ਭਾਵੇਂ ਉਹ ਸਾਡੀ ਨਿਗਾਹ ਦੇ ਵਿੱਚ ਹੈਗੀਆਂ, ਭਲੇ ਉਹ ਨਹੀਂ ਹੈਗੀਆਂ। ਇਸ ਕਰਕੇ ਇਹ ਸਾਨੂੰ ਵੱਡੇ ਖੇਤਰ, ਸਾਨੂੰ ਸਿੱਖਿਆ ਦੇ ਖੇਤਰ ਚੋਂ ਵੱਡੇ ਰੂਪ ਦੇ ਵਿੱਚ ਬਾਹਰ ਕਰਨ ਦੀ ਤਿਆਰੀ ਆ। ਉਹ ਕਹਿੰਦੇ ਵੀ ਫੀਸਾਂ ਦੇ ਸਿੱਕੇ ਢਾਲ ਕੇ ਕੰਨਾਂ ਦੇ ਵਿੱਚ ਪਾ ਦਿਓ, ਇਹ ਆਪਣੇ ਆਪ ਪੜ੍ਹਾਈ ਛੱਡ ਜਾਣਗੇ, ਕਿਉਂਕਿ ਸਰਕਾਰ ਨੂੰ ਬਰਦਾਸ਼ਤ ਨਹੀਂ ਹੈ ਕੋਈ ਮਜ਼ਦੂਰਾਂ ਚੋਂ, ਛੋਟੀ ਕਿਸਾਨੀ ਚੋਂ, ਜਾਂ ਫਿਰ ਵਿਦਿਆਰਥੀ ਪੜ੍ਹਨਗੇ ਤਾਂ ਨੌਕਰੀ ਮੰਗਣਗੇ। ਪਹਿਲ ਦੇ ਆਧਾਰ ਤੇ ਇਹਨਾਂ ਨੂੰ ਸਿੱਖਿਆ ਦੇ ਖੇਤਰ ਚੋਂ ਹੀ ਬਾਹਰ ਕਰ ਦਿਓ, ਇਹ ਆਪੇ ਨੌਕਰੀ ਨਹੀਂ ਮੰਗਣਗੇ। ਇਸ ਕਰਕੇ ਅੱਜ ਇਸ ਨੀਤੀ ਨੂੰ ਪ੍ਰਮੋਟ ਕੀਤਾ ਜਾ ਰਿਹਾ, ਧੜਾ ਧੜ ਲਾਗੂ ਕੀਤਾ ਜਾ ਰਿਹਾ। ਪ੍ਰਾਈਵੇਟ ਸੰਸਥਾਵਾਂ ਨੂੰ ਉਤਸ਼ਾਹਿਤ ਕਰਕੇ ਸਰਕਾਰੀ ਸੰਸਥਾਵਾਂ ਨੂੰ ਉਹ ਬੰਦ ਕਰਨ ਦੀ ਤਿਆਰੀ ਆ। ਇਸੇ ਨੀਤੀ ਦੇ ਤਹਿਤ ਇਹ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਔਰ ਅਸੀਂ ਇਹਦੇ ਖਿਲਾਫ ਲਾਮਬੰਦੀ ਜ਼ਰੂਰ ਕਰਾਂਗੇ।
ਜੀ ਅੱਛਾ ਬਾਈ ਜੀ, ਹੁਣ ਤੀਕ ਆ ਜਿਹੜਾ ਕਿਸ ਤਰ੍ਹਾਂ ਦਾ ਰਿਸਪੌਂਸ ਆ ਜਿਹੜਾ, ਜਿੰਨੀ ਵੀ ਤੁਹਾਡੀ ਗੱਲਬਾਤ ਹੋਈ ਹੈਗੀ ਆ, ਉਸ ਗੱਲਬਾਤ ਦੇ ਵਿੱਚੋਂ ਆ ਜਿਹੜਾ ਪ੍ਰਸ਼ਾਸਨ ਦਾ ਹੁਣ ਤੀਕ ਕੀ ਰਿਸਪੌਂਸ ਨਿਕਲ ਕੇ ਆਇਆ? ਇਸ ਤੋਂ ਇਲਾਵਾ ਜੋ ਇਸ ਕਾਲਜ ਦੇ ਪ੍ਰਸ਼ਾਸਨਿਕ ਅਧਿਕਾਰੀ ਆ ਜਾਂ ਜੋ ਮਾਲਕ ਹੈਗੇ ਆ, ਉਹਨਾਂ ਦੇ ਨਾਲ ਜੋ ਵੀ ਗੱਲਬਾਤ ਹੋਈ ਆ, ਉਹਦੇ ਵਿੱਚੋਂ ਹੁਣ ਤੀਕ ਕੀ ਨਿਕਲ ਰਿਹਾ ਹੈਗਾ? ਕੋਈ ਫੀਸ ਵਾਪਸ ਕਰਨ ਬਾਰੇ ਗੱਲਬਾਤ ਹੋ ਰਹੀ ਆ ਜਾਂ ਹਾਲ ਤੀਕ ਇਸ ਗੱਲ ਤੇ ਆਇਆ ਨਹੀਂ ਜਾ ਰਿਹਾ?
ਇਹ ਤਾਂ ਜੀ ਇਹ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਹੈਗੀ ਆ ਜਾਂ ਕਾਲਜ ਦੇ ਪ੍ਰਸ਼ਾਸਨ ਦੀ ਗੱਲ ਹੈਗੀ, ਹਾਲੇ ਤੱਕ ਮਤਲਬ ਉਹਨਾਂ ਵੱਲੋਂ ਕੋਈ ਜਾਣੀ ਆਊਟਪੁੱਟ ਨਹੀਂ ਆਈ ਹੈਗੀ। ਅਸੀਂ ਪਰਚਾ ਦਰਜ ਕਰਨ ਦੀ ਮੰਗ ਕਰਦੇ ਸੀ, ਉਹਦੇ ਸੰਬੰਧੀ ਵੀ ਹਾਲੇ ਤੱਕ ਕੋਈ ਇਹਨਾਂ ਨੂੰ ਨੋਟਿਸ ਵਗੈਰਾ ਨਹੀਂ ਗਿਆ ਹੈਗਾ ਜਾਂ ਕੋਈ ਇਹਨਾਂ ਨੇ ਦਬਾ ਲਿਆ ਹੈਗਾ, ਅਸੀਂ ਤਾਂ ਇਹ ਸਮਝਦੇ ਹੈਗੇ ਆ।
ਜਿਹੜਾ ਕਾਲਜ ਦਾ ਪ੍ਰਸ਼ਾਸਨ ਸੀਗਾ, ਕੱਲ ਇੱਕ ਜਿਹੜੀ ਉਹ ਲੜਕੀ ਡੋਕ ਪਿੰਡ ਤੋਂ ਸੀਗੀ, ਉਹ ਕਿਸੇ ਕਿਸਾਨ ਜਥੇਬੰਦੀ, ਕਿਸੇ ਕਿਸਾਨ ਆਗੂ ਰਾਹੀਂ ਇਹਨਾਂ ਕੋਲੇ ਗੱਲਬਾਤ ਕਰਨ ਲਈ ਗਏ ਸੀ। ਪਹਿਲਾਂ ਤਾਂ ਇਹਨਾਂ ਨੇ ਗੇਟ ਹੀ ਨਹੀਂ ਖੋਲ੍ਹਿਆ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਨਾਲ ਇਹਨਾਂ ਨੇ ਮਾੜਾ ਵਿਵਹਾਰ ਕੀਤਾ, ਉਹਨਾਂ ਨੂੰ ਗਲਤ ਬੋਲੇ ਕਾਲਜ ਮੈਨੇਜਮੈਂਟ ਜਿਹੜੇ ਇਕਬਾਲ ਸਿੰਘ ਹੈਗੇ ਆ। ਤਾਂ ਉਹਨਾਂ ਨੇ ਇਸ ਗੱਲ ਤੋਂ ਖਫਾ ਹੋ ਕੇ ਉਹ ਐਸਐਸਪੀ ਕੋਲੇ ਵੀ ਦਰਖਾਸਤ ਦੇਣ ਲਈ ਗਏ ਸੀਗੇ। ਤਾਂ ਉਹਨਾਂ ਨੇ ਜਿਹੜਾ ਲਾਈਵ ਹੋ ਕੇ ਇਹਨਾਂ ਦਾ ਜਿਹੜਾ ਕੱਚਾ ਚਿੱਠਾ ਸੀਗਾ ਉਹ ਲੋਕਾਂ ਸਾਹਮਣੇ ਰੱਖਿਆ ਹੈਗਾ, ਇਹਨਾਂ ਨੂੰ ਦੱਸਿਆ ਹੈਗਾ ਵੀ ਕਿਸ ਕਿਸ ਢੰਗ ਨਾਲ ਕਿਹੜੇ ਕਿਹੜੇ ਲੋਕਾਂ ਨੇ ਦੇ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ ਹੈਗੀਆਂ। ਉਹ ਸੁਖਮੰਦਰ ਸਿੰਘ ਸੁੱਖ ਹੈਗੇ ਆ ਰਾਜੇਵਾਲ ਜਥੇਬੰਦੀ ਤੋਂ, ਅਬੋਹਰ ਤੋਂ, ਉਹਨਾਂ ਨੂੰ ਇਹਨਾਂ ਨੇ ਲੀਗਲ ਨੋਟਿਸ ਵੀ ਕਢਾਇਆ ਹੈਗਾ। ਇੱਥੋਂ ਤੱਕ ਕਿ ਕੁਝ ਪੱਤਰਕਾਰਾਂ ਨੂੰ ਵੀ ਇਹਨਾਂ ਨੇ ਧਮਕੀਆਂ ਦਿੱਤੀਆਂ ਹੈਗੀਆਂ ਵੀ ਤੁਸੀਂ ਗਰੁੱਪਾਂ ਦੇ ਵਿੱਚ ਜਿਹੜੇ ਪ੍ਰੈਸ ਨੋਟ ਪਾਏ ਹੈਗੇ ਆ, ਯਾਨੀ ਇਸ ਤਰ੍ਹਾਂ ਦੀ ਹਾਲੇ ਤੱਕ ਆਊਟਪੁੱਟ ਆਈ ਹੈਗੀ ਆ। ਪਰ ਅਸੀਂ ਇਹਨਾਂ ਨੂੰ ਦੱਸਦੇ ਹੈਗੇ ਆ ਵੀ ਜਿਹੜਾ ਕਿਸਾਨ ਜਥੇਬੰਦੀਆਂ ਤੇ ਸੰਘਰਸ਼ੀਲ ਲੋਕਾਂ ਦਾ ਇਤਿਹਾਸ ਕੀ ਹੈਗਾ, ਉਹ ਵੱਡੇ ਵੱਡੇ ਜਿਹੜੇ ਖੱਬੀ ਖਾਨਾਂ ਨੂੰ ਜਿਹੜਾ ਲੋਕ ਇਹ ਖੁੱਡੇ ਲਾਉਂਦੇ ਆਏ ਹੈਗੇ ਆ ਤੇ ਆਪਣੀ ਜਿਹੜੀ ਕੋਈ ਹੱਕੀ ਮੰਗਾਂ ਹੈਗੀਆਂ ਉਹਨਾਂ ਤੇ ਜਿੱਤ ਪ੍ਰਾਪਤ ਕਰਦੇ ਆਏ ਹੈਗੇ ਆ। ਤੇ ਇਸ ਮਾਮਲੇ ਦੇ ਖਿਲਾਫ ਹੀ ਅਸੀਂ ਇਹ ਲਾਮਬੰਦੀ, ਜਿੱਡੇ ਉਹ ਆਪਣੇ ਆਪ ਨੂੰ ਵੱਡੇ ਸਮਝਦੇ ਆ, ਅਸੀਂ ਉਹਨਾਂ ਨਾਲੋਂ ਵੀ ਵੱਡੀ ਲਾਮਬੰਦੀ ਕਰਕੇ ਇਹਨਾਂ ਦੇ ਖਿਲਾਫ ਆਉਣ ਵਾਲੇ ਦਿਨਾਂ ਦੇ ਵਿੱਚ ਮੈਦਾਨ ਦੇ ਵਿੱਚ ਟੱਕਰਾਂਗੇ।
ਇਕਬਾਲ ਸਿੰਘ ਜੀ।
ਹਾਂਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਹੇ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਸਿੱਧੂ ਸਾਹਿਬ, ਕੀ ਹਾਲ ਹੈ? ਠੀਕ ਹੋ?
ਬਹੁਤ ਵਧੀਆ, ਤੁਸੀਂ ਠੀਕ ਹੋ ਜੀ?
ਚਲੋ ਪਹਿਲਾਂ ਤਾਂ ਬ੍ਰਦਰ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਆਪਣੀ ਬਾਈ ਚਾਂਸ ਕਦੀ ਗੱਲ ਨਹੀਂ ਹੋ ਪਾਈਗੀ।
ਜੀ ਜੀ ਜੀ।
ਤੇ ਮੈਂ ਤੁਹਾਡੀਆਂ ਵੀਡੀਓਜ਼ ਵਗੈਰਾ ਦੇਖੀਆਂ, ਵੈਰੀ ਗੁੱਡ ਜੀ। ਆਪਾਂ ਚੈਨਲ ਚਲਾਉਂਦੇ ਹਾਂ TV 24 national ਨਿਊਜ਼ ਚੈਨਲ ਜਿਹੜਾ।
ਠੀਕ ਹੈ। ਠੀਕ ਹੈ ਜੀ, ਠੀਕ ਹੈ, ਠੀਕ।
ਤੇ ਤੁਹਾਡੀ ਆਵਾਜ਼ ਤੋਂ ਮੈਂ ਤੁਹਾਨੂੰ ਪਹਿਚਾਨਿਆ।
ਠੀਕ ਹੈ ਸਰ।
ਹਾਂਜੀ ਬ੍ਰਦਰ, ਹੁਕਮ ਕਰੋ ਸਿੱਧੂ ਸਾਹਿਬ।
ਉਹ ਬੇਨਤੀ ਸੀ, ਇੱਕ ਪੱਖ ਲੈਣਾ ਸੀ, ਉਹ ਸਾਡੇ ਕੋਲ ਨਾ ਆਏ ਸੀ, ਇੱਕ ਪਰਿਵਾਰ ਆਇਆ ਸੀ, ਜਸਮੀਤ ਕੌਰ ਲੜਕੀ ਜੋ ਕਿ
ਹਾਂਜੀ ਬ੍ਰਦਰ, ਉਹ ਨਾ ਫਰਾਡ ਬੰਦੇ ਨੇ, ਇਸ ਤੋਂ ਬਾਅਦ ਕੁਝ ਨਹੀਂ। ਹਾਈ ਕੋਰਟ ਦੀ ਕਾਪੀ ਉਹਨਾਂ ਦੇ ਕੋਲੇ ਹੈ।
ਜੀ।
ਹਾਈ ਕੋਰਟ ਦੀ ਕਾਪੀ ਦੇ ਵਿੱਚ ਸਭ ਕੁਝ ਲਿਖਿਆ ਹੋਇਆ।
ਉਹ ਕਹਿੰਦੇ ਜੀ ਵੀ ਤੁਹਾਡਾ ਕਾਲਜ ਨੂੰ ਮਾਨਤਾ ਨਹੀਂ ਪ੍ਰਾਪਤ ਸੀ ਤੇ ਫਿਰ ਵੀ ਐਡਮਿਸ਼ਨ।
ਬ੍ਰਦਰ, ਐਡਮਿਸ਼ਨ ਇਹਨਾਂ ਦੀ ਹਾਈ ਕੋਰਟ ਦੇ ਆਰਡਰ ਤੇ ਹੋਈ ਹੈ। ਕਾਲਜ ਐਡਮਿਸ਼ਨ ਕਰ ਹੀ ਨਹੀਂ ਸਕਦਾ, ਇਹਨਾਂ ਨੂੰ ਆਪਦੀ ਐਡਮਿਸ਼ਨ ਲੈਟਰ ਦਿਓ। ਐਡਮਿਸ਼ਨ ਲੈਟਰ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਨੇ ਇਸ਼ੂ ਕੀਤੀ ਹੈ।
ਜੀ।
ਜੇ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਇਸ਼ੂ ਕਰੇਗੀ, it means ਉਹ ਗਲਤ ਨਹੀਂ ਹੋ ਸਕਦੀ।
ਜੀ।
ਤੇ ਜੇ ਕੀਤੀ ਵੀ ਹੈ ਤਾਂ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ। ਉਸ ਤੋਂ ਬਾਅਦ ਇਹ ਹਾਈ ਕੋਰਟ ਗਏ। ਜੇ ਐਡਮਿਸ਼ਨ ਗਲਤ ਹੁੰਦੀ ਜਾਂ ਕੋਈ ਇਹੋ ਜਿਹੀ ਦਿੱਕਤ ਹੁੰਦੀ, ਹਾਈ ਕੋਰਟ ਬੱਚੇ ਨੂੰ ਟ੍ਰਾਂਸਫਰ ਨਹੀਂ ਕਰ ਸਕਦਾ ਨਾ sir.
ਜੀ।
Only valid admission can be transferred.
Okay, ਤੁਸੀਂ ਕਹਿੰਦੇ ਹੋ ਵੀ ਉਹ ਮਤਲਬ ਝੂਠ ਮਾਰ ਰਹੇ ਆ।
ਮੈਂ ਖੁਦ ਲਾਇਰ ਹਾਂ ਤੇ ਆਪਾਂ ਇਹ ਜਿਹੀ ਕਿਸੇ ਵੀ ਥਾਂ ਤੇ ਗਲਤੀ ਕਿਵੇਂ ਕਰ ਸਕਦੇ ਹਾਂ?
ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਨਹੀਂ, ਉਹ ਤਾਂ ਇਹ ਕਹਿ ਰਹੇ ਸੀ ਨਾ, ਕਹਿੰਦੇ ਵੀ ਇਹਨਾਂ ਨੇ ਪਹਿਲਾਂ ਹੋਮੋਪੈਥੀ 'ਚ ਐਡਮਿਸ਼ਨ ਕਰਵਾਈ, ਫਿਰ ਇਹ ਕਹਿੰਦੇ ਸਾਡੇ ਕੋਲ ਟੀਚਰ ਇੱਧਰ ਘੱਟ ਹੈ, ਤੁਸੀਂ ਇੱਧਰ ਆਯੁਰਵੈਦ 'ਚ ਬਾਅਦ ਵਿੱਚ ਚੈੱਕ ਕੀਤਾ ਤਾਂ ਇਹਨਾਂ ਦੇ।
ਬ੍ਰਦਰ, ਸਾਰੇ ਇਹਨਾਂ ਦੇ ਫਰਾਡ ਹੈ। ਆਯੁਰਵੇਦ ਦੇ ਵਿੱਚ ਇੱਕ ਵੀ ਸੀਟ ਜਿਹੜੀ ਹੈ ਉਹ ਖਾਲੀ ਨਹੀਂ ਗੀ।
ਠੀਕ ਹੈ ਜੀ।
ਕਿਵੇਂ ਆਯੁਰਵੇਦ ਟ੍ਰਾਂਸਫਰ ਹੋ ਜਾਣਗੇ? ਨਾ ਹੀ ਇਹ ਪੋਸੀਬਲ ਹੁੰਦਾ ਹੈ, ਕਿਉਂਕਿ ਇਹ ਮੈਂ ਤੁਹਾਨੂੰ ਫੇਰ ਮਾੜਾ ਜਿਹਾ ਦੱਸਦਾ, ਕਿਉਂਕਿ ਤੁਸੀਂ ਟੈਕਨੀਕਲ ਬੰਦੇ ਹੋ, ਸਮਝ ਸਕਦੇ ਹੋ ਚੀਜ਼ ਨੂੰ।
ਜੀ ਜੀ ਜੀ।
ਕੀ ਹੁੰਦਾ ਬ੍ਰਦਰ, ਨੀਟ ਦੇ ਸਕੋਰ ਤੋਂ ਬਾਅਦ ਕਾਉਂਸਲਿੰਗ ਹੁੰਦੀ ਹੈ।
ਜੀ।
ਕਾਉਂਸਲਿੰਗ ਹੁੰਦੀ ਹੈ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੀ ਵੈਬਸਾਈਟ ਦੇ ਉੱਤੇ।
ਜੀ।
ਬੱਚਾ ਆਪਦੇ ਆਪ ਨੂੰ ਰਜਿਸਟਰ ਕਰਦਾ ਹੈ, ਕਾਲਜ ਦੀ ਚੋਇਸ ਭਰਦਾ ਹੈ।
ਜੀ। ਜੀ।
ਕਾਲਜ ਦੀ ਚੋਇਸ ਭਰਨ ਤੋਂ ਬਾਅਦ ਯੂਨੀਵਰਸਿਟੀ ਅਲਾਟਮੈਂਟ ਲੈਟਰ ਇਸ਼ੂ ਕਰਦੀ ਹੈ।
ਜੀ।
ਉਹ ਅਲਾਟਮੈਂਟ ਲੈਟਰ ਤੁਹਾਡੀ ਐਡਮਿਸ਼ਨ ਹੁੰਦੀ ਹੈ।
ਜੀ।
ਇੱਕ ਵਾਰੀ ਲਾਸਟ ਡੇਟ ਆਫ ਐਡਮਿਸ਼ਨ ਲੰਘਣ ਤੋਂ ਬਾਅਦ ਇਹੋ ਜਿਹਾ ਕੋਈ ਚਾਂਸ ਹੀ ਨਹੀਂ ਬੱਚਾ ਕਿਤੇ ਹੋਰ ਸ਼ਿਫਟ ਕੀਤਾ ਜਾ ਸਕਦਾ ਹੋਵੇ।
ਜੀ।
ਔਰ ਐਜ਼ ਪਰ ਮੈਡੀਕਲ ਦੀ ਜਿਹੜੀਆਂ ਸੀਟਾਂ ਨੇ, ਇਹ ਟ੍ਰਾਂਸਫਰੇਬਲ ਵੈਸੇ ਹੀ ਨਹੀਂ ਹੁੰਦੀਆਂ।
ਜੀ।
ਹਾਈ ਕੋਰਟ ਨੇ ਜਦੋਂ ਸਾਡੇ ਤੋਂ ਪੱਖ ਪੁੱਛਿਆ, ਸਾਰਿਆਂ ਤੋਂ ਪੁੱਛਿਆ ਜੀ, ਉੱਥੇ ਸਾਰਿਆਂ ਵੱਲੋਂ ਐਨਓਸੀ ਲੱਗੀ ਹੈ।
ਜੀ। ਜੀ।
ਤੁਸੀਂ ਆਪ ਸੋਚੋ ਵੀ ਇੱਕ ਨੈਸ਼ਨਲ ਕਮਿਸ਼ਨ ਜਿਹੜਾ ਹੈ, ਜਿਹੜੇ ਬੱਚੇ ਦੀ ਐਡਮਿਸ਼ਨ ਹੋਈ ਨਾ ਹੋਵੇ ਜਾਂ ਗਲਤ ਹੋਈ ਹੋਵੇ, ਕੀ ਉਹਦੇ ਲਈ ਐਨਓਸੀ ਇਸ਼ੂ ਕਰੇਗਾ?
ਜੀ। ਜੀ।
ਨਹੀਂ ਜੀ, ਨਹੀਂ, ਮੈਂ ਤੁਹਾਡੇ ਤੋਂ ਪੁੱਛਣਾ ਚਾਹ ਰਿਹਾ, ਦੱਸੋ ਕਰੇਗਾ?
ਨਹੀਂ, ਮੈਨੂੰ ਦੇਖੋ, ਮੈਂ ਤਾਂ ਤੁਹਾਡਾ ਪੱਖ ਰੱਖਣਾ ਹੈ, ਮੈਂ ਤੁਹਾਨੂੰ ਜਵਾਬ ਨਹੀਂ ਦੇ ਸਕਦਾ ਵੀ ਕਰੇਗਾ ਜਾਂ ਨਹੀਂ ਕਰੇਗਾ।
ਹਾਂਜੀ। ਨਹੀਂ, ਕਿਉਂ ਨਹੀਂ ਬ੍ਰਦਰ, ਆਪਾਂ ਨੂੰ ਦੇਣਾ ਚਾਹੀਦਾ।
ਨਹੀਂ, ਮੈਂ ਤੁਹਾਨੂੰ ਸਵਾਲ ਕੀਤਾ, ਤੁਸੀਂ ਉਹਦੇ 'ਤੇ ਜੋ ਮਰਜ਼ੀ ਪੱਖ ਰੱਖੋ, ਉਹ ਕਰੇ।
ਮੈਂ ਨਹੀਂ ਨਹੀਂ, ਕੱਲਾ ਕੱਲਾ ਬ੍ਰਦਰ ਪੱਖ ਨਹੀਂ ਨਾ ਇਹਦਾ, ਪਲੀਜ਼ ਸਿੱਧੂ ਸਾਹਿਬ, ਤੁਸੀਂ ਵੀ ਸਮਝੋ, ਇਹ ਹਾਈ ਕੋਰਟ ਨੇ।
ਦੇਖੋ ਮੇਰੀ ਗੱਲ ਸਮਝੋ, ਮੇਰੀ ਗੱਲ ਸੁਣੋ ਹੁਣ ਤੁਸੀਂ ਸਰ, ਪਹਿਲਾਂ ਹੁਣ ਤੁਸੀਂ ਮੇਰੀ ਗੱਲ ਜਿਹੜੀ ਤੁਸੀਂ ਪੁਆਇੰਟ ਰੱਖਿਆ ਉਹਦਾ ਜਵਾਬ ਤਾਂ ਲੈ ਲਓ, ਉਹਦਾ ਜਵਾਬ ਚਲੋ ਫਿਰ ਤੁਸੀਂ ਬੋਲੋ, ਮੈਂ ਲਾ ਦੂੰਗਾ ਸਾਰੀ ਗੱਲ ਜੀ।
ਯਾਰ ਕੋਈ ਨਹੀਂ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਨਾ ਇੱਕ ਮਿੰਟ ਤੁਸੀਂ। ਨਹੀਂ ਨਹੀਂ, ਪਲੀਜ਼ ਮੇਰੀ ਵੀ ਤੁਸੀਂ ਸੁਣ ਲਓ, ਕੋਈ ਗੱਲ ਨਹੀਂ। ਇਹ ਬ੍ਰਦਰ ਜਿਹੜਾ ਮਾਮਲਾ ਹੈ ਨਾ, ਫਿਰ ਇਹ ਮਾਮਲਾ ਸਬ ਜੁਡਾਈਸ ਹੈ, ਇਹਦੇ ਉੱਤੇ ਕੋਈ ਵੀ ਗੱਲ ਕਰਨਾ ਜਿਹੜਾ ਹੈ ਨਾ, ਉਹ ਆਪਣੇ ਆਪ ਦੇ ਵਿੱਚ ਸੋਚ ਕੇ ਕਰਨ ਦੀ ਗੱਲ ਹੈ, because it is sub judice.
ਜੀ।
When a thing is sub judice, ਆਪਾਂ ਕੋਈ ਵੀ ਚੀਜ਼ ਜਿਹੜੀ ਹੈ ਨਾ।
ਨਹੀਂ, ਖਬਰ ਤਾਂ ਹੋ ਜਾਂਦੀ ਹੈ ਜੀ, ਖਬਰ ਤੇ ਤਾਂ ਕੋਈ ਤੁਸੀਂ ਉਹ ਇਹ ਨਹੀਂ ਹੁੰਦਾ ਜੀ, ਇੱਥੇ ਮੈਂ ਤੁਹਾਨੂੰ ਦੱਸਦਾ ਜੀ, ਹਾਈ ਕੋਰਟ ਦੇ ਵਿੱਚ ਮਾਮਲਾ ਸੀ ਕਰਨਲ ਬਾਠ ਦਾ ਜੀ, ਅਸੀਂ ਉਹ ਤੇ ਖਬਰਾਂ ਕੀਤੀਆਂ ਜੀ।
ਨਹੀਂ ਜੀ ਨਹੀਂ, ਖਬਰ ਨਹੀਂ ਹੋ ਸਕਦੀ। ਬ੍ਰਦਰ, ਮੈਂ ਫਿਰ ਮੈਂ ਤੁਹਾਨੂੰ ਦੱਸਦਾ, ਆਪਾਂ ਕਾਈਂਡ ਮੈਂ ਬ੍ਰਦਰ ਮੈਂ ਸਾਰੀਆਂ ਚੀਜ਼ਾਂ ਜਾਣਦਾ ਬ੍ਰਦਰ, ਐਂ ਨਾ ਕਰੋ ਪਲੀਜ਼ ਮੈਨੂੰ ਇਹਨਾਂ।
ਨਹੀਂ, ਤੁਸੀਂ ਵੀ ਮੈਨੂੰ ਇਹ ਨਾ ਦੱਸੋ, ਮੈਂ ਉਹੀ ਗੱਲ ਕਰੂੰਗਾ ਜੀ।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਮਨਾ ਨਹੀਂ ਕਰਦਾ ਜੀ, it is your prerogative, but ਆਪਾਂ ਇੰਨਾ ਕੁ ਜ਼ਰੂਰ ਸਿੱਧੂ ਸਾਹਿਬ ਇਹਨੂੰ ਸੋਚ ਕੇ ਕਰੀਏ ਕਿ ਇਹਦੇ ਨਾਲ ਮੇਰੀ ਰੈਪੂਟੇਸ਼ਨ ਮਲਾਈਨ ਹੁੰਦੀ ਹੈ।
ਜੀ ਜੀ ਜੀ। ਮੈਂ ਤੁਹਾਡਾ ਪੱਖ ਲੈਣ ਲਈ ਫੋਨ ਕੀਤਾ ਜੀ, ਇਸੇ ਲਈ ਹੈ ਕਿ ਤੁਹਾਡੀ
ਨਹੀਂ, ਪੱਖ ਬ੍ਰਦਰ, ਪੱਖ ਤੇ ਵੈਸੇ ਆਪਾਂ ਵੈਸੇ ਹੀ ਨਹੀਂ ਲੈ ਸਕਦੇ because ਇਹ ਗੱਲ ਬ੍ਰਦਰ, ਇਹ ਤੁਹਾਡਾ ਚੈਨਲ ਨਹੀਂਗਾ ਬ੍ਰਦਰ, ਇਹ ਤੁਹਾਡਾ YouTube ਦਾ ਚੈਨਲ ਚੈਨਲ ਨਹੀਂ ਹੁੰਦਾ ਬ੍ਰਦਰ, ਬਾਇਲਾਜ਼ ਪੜੋ, Ministry of Information and Broadcasting ਦੇ ਬਾਇਲਾਜ਼ ਪੜੋ।
ਨਹੀਂ ਲੈ ਸਕਦੇ ਆ ਜੀ, ਕਿਉਂ ਨਹੀਂ ਲੈ ਸਕਦੇ ਸਰ? ਕਿਉਂ ਨਹੀਂ ਲੈ, ਸਾਡਾ ਚੈਨਲ ਕਿਉਂ ਨਹੀਂ ਗਾ ਜੀ ਇਹ? ਤੁਸੀਂ ਇੱਕ ਮਿੰਟ, ਇੱਕ ਮਿੰਟ ਸਰ, ਇੱਕ minute sir, ਇੱਕ ਮਿੰਟ ਸਰ, ਇੱਕ ਮਿੰਟ ਸਰ, ਜਿਹੜਾ ਚੈਨਲ ਚੱਲ ਰਿਹਾ ਉਹ ਵੈਬ ਤੇ ਨਹੀਂ ਅੱਜ ਤੁਹਾਡੇ ਕੋਲੇ ਤਾਂ ਇਹ ਤੁਸੀਂ ਮੈਨੂੰ ਇਹ ਸਰਟੀਫਿਕੇਟ ਮੈਂ ਤੁਹਾਡੇ ਤੋਂ ਨਹੀਂ ਲੈਣਾ, ਇਹ
ਹਾਂਜੀ। ਜੇ ਬ੍ਰਦਰ ਵੈਬ ਤੇ ਤਾਂ ਹੋ ਸਕਦਾ ਜੇ ਤੁਹਾਡਾ ਲਾਇਸੈਂਸ ਜਿਹੜਾ ਤੁਹਾਡਾ ਕਿਉਂ ਨਹੀਂ ਲੈਣਾ ਬ੍ਰਦਰ?
ਨਹੀਂ ਲੈਣਾ ਜੀ ਤੁਹਾਡੇ ਤੋਂ।
ਆਪਾਂ ਫਿਰ ਚਲੋ ਕੋਈ ਨਹੀਂ ਬ੍ਰਦਰ, ਮੈਂ ਕਿਉਂ ਨਹੀਂ ਕਿ ਤੁਸੀਂ ਮੈਨੂੰ ਸਵਾਲ ਪੁੱਛਿਆ।
ਤੁਸੀਂ ਕੌਣ ਹੁੰਦੇ ਹੋ ਮੈਨੂੰ ਇਹ ਕਹਿਣ ਵਾਲੇ ਜੀ? ਨਹੀਂ ਜੀ, ਤੁਸੀਂ ਫਿਰ ਮੈਨੂੰ ਇਹ ਨਹੀਂ ਕਹਿ ਸਕਦੇ ਕਿ ਪੱਖ ਅਸੀਂ ਇੱਕ ਮਿੰਟ, ਇੱਕ
ਬਿਲਕੁਲ, ਤੁਹਾਡਾ ਚੈਨਲ ਇਲੀਗਲ, ਤੁਹਾਡਾ ਇਹ ਚੈਨਲ ਇਲੀਗਲ ਹੈ ਬ੍ਰਦਰ, ਔਰ ਡੈਫੀਨਿਟਲੀ ਤੁਸੀਂ ਇਹਦੇ ਉੱਤੇ ਕਰੋ, ਮੈਂ ਤੁਹਾਨੂੰ ਦੇ ਦਾਂਗਾ Ministry of Information and Broadcasting ਦੀ।
sir, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਮੇਰੀ ਗੱਲ ਇੱਧਰ, ਪਹਿਲੀ ਗੱਲ ਤਾਂ ਜਿਹੜਾ ਤੁਸੀਂ ਇਹ ਸ਼ਬਦ ਵਰਤਿਆ ਮੇਰਾ ਚੈਨਲ ਇਲੀਗਲ ਹੈ, ਠੀਕ ਹੈ, ਇਹ ਸ਼ਬਦ ਹੁਣ ਤੁਹਾਡਾ ਰਿਕਾਰਡ ਹੈ, ਠੀਕ ਹੈ, ਬਿਲਕੁਲ ਤੁਹਾਡਾ ਕਾਲਜ ਇਲੀਗਲ ਹੈ, ਤੁਸੀਂ ਕਾਲਜ ਦੇ ਵਿੱਚ ਫੇਕ ਐਡਮਿਸ਼ਨਾਂ ਕਰਵਾਉਣੀਆਂ।
Definitely it is illegal brother. ਤੁਸੀਂ ਬਿਲਕੁਲ ਇਹਨੂੰ ਆਈ ਪਾਇਓ ਵੀ ਇਹ ਇਲੀਗਲ ਹੈ ਔਰ ਪੂਰੀ ਗੱਲ ਲਿਖਿਓ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਹਾਡੇ ਕੋਲੇ ਕੋਈ ਗੱਲ ਨਹੀਂ, ਤੁਸੀਂ ਬ੍ਰਦਰ ਤੁਸੀਂ ਕੋਈ ਗੱਲ ਨਹੀਂ, ਤੁਸੀਂ ਇਲੀਗਲ ਚੈਨਲ।
ਇਸ ਤੋਂ ਪਹਿਲਾਂ ਤਾਂ ਮੈਂ ਪੱਖ ਲੈਣਾ ਸੀ, ਹੁਣ ਤੁਸੀਂ ਵੀ ਆਪਾਂ ਕੋਰਟ ਦੇ ਵਿੱਚ ਹੀ ਮਿਲਾਂਗੇ। ਨਹੀਂ, ਆਪਾਂ ਕੋਰਟ 'ਚ ਹੀ ਮਿਲਾਂਗੇ ਸਰ।